ਹੌਟ ਸੀਟ ਹੈ ਨਾ, ਜਿੱਥੇ ਕੋਚ ਸਾਹਿਬ ਆਪ ਆਏ ਨੇ ਰਾਜਾ ਵੜਿੰਗ ਜੀ, ਹਨਾ, ਮੂਹਰੇ ਕਰਤਾ।
ਹਾਂ, ਕੋਚ ਸਾਹਿਬ ਨੂੰ ਮੂਹਰੇ ਕਰਤਾ।
ਬਲੀ ਬਲੀ ਤਾਂ ਨਹੀਂ ਦੇਣੀ ਕਿਤੇ?
ਉਹ ਆਉਣਾ, ਹਾਂ ਆਉਣਾ ਚਾਹੁੰਦੇ ਸੀ ਕਿ ਨਹੀਂ ਚਾਹੁੰਦੇ ਸੀ, ਇਹ ਤਾਂ ਉਹਨਾਂ ਦਾ ਦਿਲ ਦੱਸ ਸਕਦਾ, ਤੇ ਦਿਲ ਫੋਲਣ ਦਾ ਇਸ ਟਾਈਮ ਮੌਕਾ ਹੈ ਨਹੀਂ।
ਹੂੰ
ਜੇ ਦਿਲ ਫੋਲਤਾ ਖਲਾਰੇ ਹੋਰ ਪੈ ਜਾਣ।
ਮੈਨੂੰ ਲੱਗਦਾ ਬਲੀ ਨਾ ਦੇ ਦੇਣ ਉਹਦੀ, ਸਾਰੇ ਸੀਨੀਅਰ ਲੀਡਰ ਇਕੱਠੇ ਹੋ ਕੇ।
ਉਹਨਾਂ ਨੇ ਅਸਲ 'ਚ ਹੋ ਗਈ ਕਾਂਗਰਸ ਇੰਟਰਨਲ ਪੋਲਿਟਿਕਸ ਦਾ ਸ਼ਿਕਾਰ ਆਇਆ।
ਹੂੰ
ਕਾਂਗਰਸ ਇਸ ਵਾਰੀ ਇਸ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਗਰੰਟੀ ਆ ਵੀ ਕਾਂਗਰਸ ਜਿਹੜੀ ਆ ਅੱਧੀਆਂ ਸੀਟਾਂ ਲਿਜਾ ਸਕਦੀ ਸੀ। ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ ਸਾਈਡ ਤੇ ਬੈਠ ਕੇ ਜਿਹੜਾ ਤਮਾਸ਼ਾ ਦੇਖ ਰਹੇ ਨੇ, ਉਹ ਕਾਂਗਰਸ ਦਾ ਜਲੂਸ ਕੱਢਣ ਵਾਲਾ ਹੀ ਹੈ।
ਹੂੰ ਕੱਲ ਪਰਸੋਂ ਇੱਕ Interview ਸੁਣੀ ਰਵਨੀਤ ਸਿੰਘ ਬਿੱਟੂ ਦੀ, ਕਹਿੰਦੇ ਇਹ ਬੰਦਾ ਨਾ ਮੂੰਹ ਤੇ ਹੋਰ ਆ, ਪਿੱਠ ਤੇ ਕਹਿੰਦਾ ਇੱਕ ਨਹੀਂ, ਕਹਿੰਦਾ ਕਈ ਛੁਰੇ ਤਿਆਰ ਰੱਖਦਾ ਪ੍ਰਤਾਪ ਬਾਜਵਾ।
ਹੂੰ ਹੂੰ ਹਾਂ
ਬਿੱਟੂ ਨੇ ਇਹ ਗੱਲ ਕਹੀ ਆ, ਕਹਿੰਦਾ ਇਹ ਤਾਂ ਤੁਸੀਂ ਬਲੀ ਦੇਣ ਵਾਸਤੇ ਕਹਿੰਦਾ ਰਾਜਾ ਵੜਿੰਗ ਇੱਥੇ ਭੇਜਤਾ। ਪਰ ਇੱਕ ਗੱਲ ਹੈ, ਪੂਰੀ ਕਾਂਗਰਸ ਉੱਥੇ ਲਾਈ ਹੋਈ ਹੈ,
ਹੂੰ ਕਾਂਗਰਸ ਤਾਂ ਖਿਲਰੀ ਪਈ ਹੈ ਯਾਰ।
ਜਾਂਦੇ ਨੇ ਜਿਹੜੇ ਪ੍ਰਧਾਨ ਸਾਹਿਬ ਦੇ ਹੱਕ 'ਚ ਨੇ, ਪਹੁੰਚਦੇ ਨੇ, ਜਾਣਾ ਪਊਗਾ ਨਾ,
ਨਹੀਂ, ਉੱਥੇ ਵਾਲੇ ਆਸ਼ੂ ਆਸ਼ੂ ਹੋਣੀ ਨਹੀਂ ਗੁੱਸੇ ਹੈਗੇ, ਉਹਨਾਂ ਦੀ ਨਾਰਾਜ਼ਗੀ ਹੈਗੀ, ਉਹ ਵੀ ਕਹਿੰਦੇ ਸੀ ਆਪਣੀ ਘਰ ਵਾਲੀ ਵਾਸਤੇ ਟਿਕਟ ਮੰਗ ਰਹੇ ਨੇ।
ਫਿਰ ਲੱਤਾਂ ਤਾਂ ਉਹਨਾਂ ਨੇ ਵੱਢਣੀਆਂ ਨੇ ਨਾ, ਹਨਾ।
ਹਾਂ
ਸੀਟ ਫਿਰ ਕਹਿੰਦੇ ਨਹੀਂ ਥੱਲਣੀ ਲੱਤਾਂ ਤੋੜ ਰਹੇ ਨੇ। ਜੇ ਬਾਈ ਚਾਂਸ ਤੁਸੀਂ ਕਿਹਾ ਵੀ ਅੱਧ ਤੋਂ ਵੱਧ ਸੀਟਾਂ ਲੈ ਕੇ ਜਾਂਦੀ ਆ ਕਾਂਗਰਸ, ਅੱਧ ਲੈ ਕੇ ਜਾਂਦੀ ਆ, ਤਾਂ ਰਾਜਾ ਵੜਿੰਗ ਦਾ ਕੱਦ ਉੱਚਾ ਹੋ ਜੂ।
ਹਾਂ ਵੈਸੇ ਵੜਿੰਗ ਸਾਹਿਬ ਕਹਿ ਸਕਦੇ ਸੀ ਕਿ ਮੈਂ ਇਲੈਕਸ਼ਨ ਜੇ ਮੈਨੂੰ ਬਠਿੰਡੇ ਤੋਂ ਤੁਹਾਨੂੰ ਨਹੀਂ ਸੂਟੇਬਲ ਲੱਗਿਆ ਤਾਂ ਮੈਨੂੰ ਕਿਤੋਂ ਨਾ ਲੜਾਓ, ਮੈਂ ਸਾਰਾ ਪੰਜਾਬ ਦੇਖਦਾ।
ਹੂੰ
ਉਹਨਾਂ ਨੂੰ ਵੀ ਲੱਗਿਆ ਹੈ ਨਾ ਵੀ ਪਤਾ ਨਹੀਂ ਤਾਂ ਜੇ ਮੈਂ ਇਹ ਲੋਕ ਸਭਾ ਜਿੱਤ ਗਿਆ ਤਾਂ ਫਿਰ ਤਾਂ ਮੇਰੀ ਸਤਾਈ ਵਾਲੀ ਕੁਰਸੀ ਜਿਹੜੀ ਉਹ ਪੱਕੀ ਐਨ ਫਿੱਟ ਆ।
ਕਹਿੰਦਾ ਸੀਐਮ ਬਣਨਾ ਮੈਂ।
ਹਾਂ, ਉਹ ਕਹਿੰਦੇ ਮੇਰੇ ਲਿਖਿਆ ਹੋਇਆ ਮੈਂ ਬਣਨਾ, ਇੱਕ ਦਿਨ ਬਣੇ ਜਾਣਾ।
ਹੂੰ
ਹੁਣ ਤੁਸੀਂ ਦੇਖੋ ਬੀਬਾ ਅੰਮ੍ਰਿਤਾ ਵੜਿੰਗ ਵੀ ਲੁਧਿਆਣੇ ਪਹੁੰਚ ਗਏ, ਕਹਿੰਦੇ ਹੁਣ ਤਾਂ ਅਸੀਂ ਇੱਥੇ ਡੇਰੇ ਲਾਵਾਂਗੇ।
ਹੂੰ
ਖਡੂਰ ਸਾਹਿਬ ਦੀ ਸੀਟ ਨਾ ਐਤਕੀ ਚਰਚਾ ਪੰਜਾਬ 'ਚ ਸੰਗਰੂਰ ਤੋਂ ਬਾਅਦ ਖਡੂਰ ਸਾਹਿਬ ਦੀ ਸ਼ੁਰੂ ਹੋਈ, ਤੇ ਇਸ ਵੇਲੇ ਖਡੂਰ ਸਾਹਿਬ ਦੀ ਚਰਚਾ ਸੰਗਰੂਰ ਤੋਂ ਵੱਧ ਹੋ ਰਹੀ।
ਹੂੰ
ਵਿਰਸਾ ਸਿੰਘ ਵਲਟੋਹਾ ਇਸ ਵੇਲੇ ਉੱਥੇ ਬਹੁਤ ਕਮਜ਼ੋਰ ਹਾਲਤ ਦੇ ਵਿੱਚ ਨੇ। ਇਹ ਗੱਲ ਪਤਾ ਨਹੀਂ ਹੁਣ ਅਕਾਲੀ ਦਲ ਨੂੰ ਸਮਝ ਆਉਂਦੀ ਨਹੀਂ ਜਾਂ ਸਮਝ ਆਉਂਦੀ ਆ ਤੇ ਵਲਟੋਹੇ ਨੂੰ ਰਗੜਨ ਦੇ ਲਈ ਉੱਥੇ ਭੇਜਤਾ।
ਹੂੰ ਹੂੰ
ਵਿਰਸਾ ਸਿੰਘ ਵਲਟੋਹਾ ਨਾ ਲਾਲਜੀਤ ਭੁੱਲਰ ਬਾਰੇ ਬੋਲ ਰਿਹਾ, ਵਲਟੋਹਾ ਨਾ ਜੀਰੇ ਬਾਰੇ ਬੋਲ ਰਿਹਾ, ਵਲਟੋਹਾ ਬੋਲ ਕਿਹਦੇ ਵਾਸਤੇ ਰਿਹਾ?
ਹੂੰ ਹੂੰ
ਸਿਰਫ ਅੰਮ੍ਰਿਤਪਾਲ ਦੇ ਖਿਲਾਫ ਬੋਲ ਰਿਹਾ। ਹੁਣ ਇਹਦੇ ਪਿੱਛੇ ਵੀ ਕੀ ਤਿਆਰੀ ਚੱਲ ਰਹੀ ਆ? ਕੀ ਅੰਮ੍ਰਿਤਪਾਲ ਨੂੰ ਹਰਾਉਣ ਵਾਸਤੇ ਉਹ ਅਕਾਲੀ ਦਲ ਉੱਥੇ ਖੜਾ ਹੋਇਆ? ਸਿਮਰਨਜੀਤ ਸਿੰਘ ਮਾਨ ਦਾ ਸਟੈਂਡ ਜਿਹੜਾ ਆ ਉਹਦਾ ਹੈ ਮੁਕਾਬਲਾ ਪੰਜਾਬ 'ਚ ਇਸ ਵੇਲੇ ਕੋਈ?
ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕਰਤਾ, ਉਹਨਾਂ ਦੇ ਪਰਿਵਾਰ ਨੇ, ਹਨਾ, ਵੀ ਚੋਣ ਲੜਨਗੇ, ਕਿੰਨਾ ਕੁ ਇਫੈਕਟ ਪਊਗਾ ਬਾਕੀ ਪਾਰਟੀਆਂ?
ਇਫੈਕਟ ਤਾਂ ਦੇਖੋ ਪਊਗਾ, ਹਨਾ, ਕਿੰਨਾ ਪਊਗਾ ਇਹ ਆਉਣ ਵਾਲੇ ਦਿਨਾਂ 'ਚ ਹੋਰ ਸਪਸ਼ਟ ਹੋਊਗਾ। ਅੰਮ੍ਰਿਤਪਾਲ ਸਿੰਘ ਦੇ ਨਾਲ ਨਾ ਪੰਜਾਬ ਦੀ ਨੌਜਵਾਨੀ ਦੇ ਵਿੱਚ ਜਿਹੜਾ ਆ ਵੱਡਾ ਤਬਕਾ ਕਹਿ ਲਓ, ਛੋਟਾ ਕਹਿ ਲਓ, ਪਰ ਨੌਜਵਾਨੀ ਤਬਕਾ ਹੈਗਾ। ਅੰਮ੍ਰਿਤਪਾਲ ਜੇਲ੍ਹ 'ਚ ਜਾਂਦਾ, ਉਸ ਤੋਂ ਬਾਅਦ ਇੱਕ ਚੀਜ਼ ਜਿਹੜੀ ਬਾਹਰ ਪ੍ਰਚਾਰੀ ਜਾਂਦੀ ਹੈ ਕਿ ਦੇਖੋ ਇੱਕ ਨੌਜਵਾਨ ਆਉਂਦਾ, ਨਸ਼ਾ ਛਡਾਉਣ ਦੀ ਮੁਹਿੰਮ ਚਲਾਉਂਦਾ ਏ, ਅੰਮ੍ਰਿਤਪਾਨ ਦਾ ਜਿਹੜਾ ਆ ਉਹ ਮੁੱਦਾ ਚੱਕਦਾ ਏ ਤੇ ਬਹੁਤ ਸਾਰੇ ਨੌਜਵਾਨਾਂ ਨੂੰ ਜੋੜਦਾ ਹੈ ਨਾ।
ਹੂੰ ਦਲ ਬਦਲੀਆਂ ਜਿਹੜੀਆਂ ਚੱਲਦੀਆਂ ਨੇ, ਇੱਕ ਪਾਰਟੀ ਤੋਂ ਛੱਡ ਕੇ ਲੀਡਰ ਦੂਜੀ ਪਾਰਟੀ 'ਚ ਭੱਜ ਜਾਂਦੇ ਨੇ, ਇਹਦਾ ਇਫੈਕਟ ਲੋਕਾਂ ਤੇ ਕੀ ਪੈਂਦਾ ਵੈਸੇ?
ਇਹ ਦਲ ਬਦਲੀਆਂ ਮੇਰੇ ਹਿਸਾਬ ਨਾਲ ਵੀ ਸਾਡੇ ਸਮਾਜ ਨੂੰ ਖਰਾਬ ਹੀ ਕਰਨਗੀਆਂ। ਕੱਲ੍ਹ ਤੱਕ ਕਿਸੇ ਨੂੰ ਕਹਿੰਦੇ ਮੇਰੀ ਮਾਂ ਪਾਰਟੀ ਆ, ਕੋਈ ਕਿਸੇ ਨੂੰ ਕਹਿੰਦਾ ਕਿ ਮੇਰੇ ਤਾਂ ਮਰਨੀ ਇਸ ਪਾਰਟੀ 'ਚ ਹੋਣਾ, ਅਗਲੇ ਦਿਨ ਹੈ ਨਾ ਠਾਹ ਕੋਈ ਨਾ ਕੋਈ ਇਲਜ਼ਾਮ ਲਾ ਕੇ ਚੱਲ ਦੂਜੀ ਪਾਰਟੀ 'ਚ। ਮਤਲਬ ਲੋਕਾਂ ਨੂੰ ਐਂ ਲੱਗਦਾ ਵੀ ਜਦੋਂ ਐਡੇ ਐਡੀਆਂ ਕੁਰਸੀਆਂ 'ਤੇ ਬੈਠੇ ਬੰਦਿਆਂ ਦਾ ਕੋਈ ਦੀਨ ਇਮਾਨ ਨਹੀਂ, ਫਿਰ ਯਾਰ ਆਪਾਂ ਇੱਕ ਜ਼ਬਾਨ ਪਿੱਛੇ ਹੈ ਨਾ ਆਪਣਾ ਸਾਰਾ ਕੁਝ ਵੇਚ ਵੱਟ ਲੈਂਦੇ ਹਾਂ।
ਇਹ ਸਾਰੀ ਖੇਡ ਇਹ ਪੈਸੇ ਦੀ ਹੈ ਜਾਂ ਟਿਕਟ ਦੀ ਹੈ?
ਟਿਕਟ ਮਿਲੂਗੀ ਤਾਂ ਤੁਸੀਂ ਅਹੁਦੇ ਦੀ ਲੜਾਈ ਲੜੋਗੇ, ਤਾਂ ਤੁਸੀਂ ਮੈਂਬਰ ਪਾਰਲੀਮੈਂਟ ਲਈ ਚੋਣ ਲੜੋਗੇ, ਮੈਂਬਰ ਪਾਰਲੀਮੈਂਟ ਬਣੋਗੇ ਤਾਂ ਤੁਸੀਂ ਲੋਕ ਨੁਮਾਇੰਦਗੀ ਕਰੋਗੇ।
ਹੂੰ ਹੂੰ
ਸੋ ਲਾਲਚ ਤਾਂ ਸਭ ਤੋਂ ਪਹਿਲਾਂ, ਲਾਲਚ ਦੇ ਤਰੀਕੇ ਕੀ ਨੇ? ਪਹਿਲਾ ਲਾਲਚ ਟਿਕਟ ਦਾ। ਸਾਡੀ ਪਾਰਟੀ 'ਚ ਤਾਂ ਜੀ ਸਾਡੇ ਹਰਾਉਣ ਨੂੰ ਫਿਰਦੇ ਸੀ, ਉਹ ਭਾਈ ਤੇਰੇ ਹਰਾਉਣ ਨੂੰ ਫਿਰਦੇ ਸੀਗੇ ਜਾਂ ਤਾਂ ਫਿਰ ਤੇਰੇ 'ਚ ਦਮ ਨਹੀਂ।
ਹੂੰ ਹੂੰ
ਤੂੰ ਜੇ ਲੋਕਾਂ 'ਚ ਕਹਿਣਾ ਮੇਰਾ ਚੰਗਾ ਰਸੂਖ ਹੈ, ਮੈਂ ਲੋਕਾਂ 'ਚ ਆਧਾਰ ਬਣਾ ਲਿਆ, ਫਿਰ ਤੈਨੂੰ ਤੇਰੇ ਕਿਵੇਂ ਹਰਾ ਦੇਣਗੇ? ਲੋਕ ਤਾਂ ਤੈਨੂੰ ਵੋਟ ਪਾ ਦੇਣਗੇ।
ਕਿਵੇਂ ਹਰਾ ਦੇਣਗੇ?
ਵੋਟਾਂ ਜਿਹੜੀਆਂ ਕੋਈ ਵੀ ਵੋਟਾਂ ਨੇ, ਵੋਟਾਂ 'ਚ ਉਹਨੇ ਤੁਹਾਡੇ ਸਾਹਮਣੇ ਹੱਥ ਬੰਨ੍ਹ ਹੀ ਲੈਣੇ ਨੇ, ਉਹਨੇ ਨੀਵਾਂ ਜਿਹਾ ਹੋ ਕੇ ਲੰਘ ਹੀ ਜਾਣਾ, ਉਹਨੇ ਕਿੜ ਕੱਢਣੀ ਹੁੰਦੀ ਆ ਬਾਅਦ 'ਚ।
ਹੱਥ ਬੰਨ ਲੈਣੇ। ਹੂੰ
ਦਲ ਬਦਲੂ ਜੇ ਐਤਕੀ ਹਾਰ ਗਏ ਨਾ ਸੰਦੀਪ, ਇਹ ਇਹਦੇ ਇਹ ਜਿਹੜਾ ਇਫੈਕਟ ਆ ਨਾ ਇਹ ਵੱਡੇ ਪੱਧਰ ਤੇ ਪਊਗਾ, ਉਹਨਾਂ ਨੂੰ ਅਕਲ ਆ ਜਾਊਗੀ ਕਿ ਪਾਰਟੀ ਹਮੇਸ਼ਾ ਹਰੇਕ ਕਹਿੰਦਾ ਕਿ ਪਾਰਟੀ ਵੱਡੀ ਆ।
ਹੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ। ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਾਂਗੇ, ਚੋਣਾਂ ਬਾਰੇ ਗੱਲਬਾਤ ਕਰਾਂਗੇ ਅਤੇ ਪੰਜਾਬ 'ਚ ਜੋ ਦਲ ਬਦਲੀਆਂ ਚੱਲ ਰਹੀਆਂ ਨੇ ਲੀਡਰਾਂ ਦੀ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਗਰੇਵਾਲ। ਗਰੇਵਾਲ ਸਾਹਿਬ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸੰਦੀਪ, ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀ ਇਹ ਦਲ ਬਦਲੀਆਂ ਜਿਹੜੀਆਂ ਚੱਲਦੀਆਂ ਨੇ, ਇੱਕ ਪਾਰਟੀ ਤੋਂ ਛੱਡ ਕੇ ਲੀਡਰ ਦੂਜੀ ਪਾਰਟੀ 'ਚ ਭੱਜ ਜਾਂਦੇ ਨੇ, ਇਹਦਾ ਇਫੈਕਟ ਲੋਕਾਂ ਤੇ ਕੀ ਪੈਂਦਾ ਵੈਸੇ?
ਮੈਨੂੰ ਤਾਂ ਲੱਗਦਾ ਵੀ ਲੋਕਾਂ ਦਾ ਵੀ ਝਾਕਾ ਜਿਹਾ ਖੁੱਲ੍ਹ ਜਾਂਦਾ ਹੈ ਨਾ, ਵੀ ਕਿਸੇ ਦਾ ਕੋਈ ਲੈਣ ਦੇਣਾ ਯਾਰ ਹੈ ਨਾ, ਵੀ ਜਾਂ ਸਾਡੇ ਐਡੇ ਐਡੇ ਵੱਡੇ ਲੀਡਰ ਉਹ ਨਹੀਂ ਪਰਵਾਹ ਕਰਦੇ ਹੈਗੇ।
ਹੂੰ ਹੂੰ
ਕੱਲ੍ਹ ਤੱਕ ਕਿਸੇ ਨੂੰ ਕਹਿੰਦੇ ਮੇਰੀ ਮਾਂ ਪਾਰਟੀ ਆ, ਕੋਈ ਕਿਸੇ ਨੂੰ ਕਹਿੰਦਾ ਕਿ ਮੇਰੇ ਤਾਂ ਮਰਨੀ ਇਸ ਪਾਰਟੀ 'ਚ ਹੋਣਾ, ਅਗਲੇ ਦਿਨ ਹੈ ਨਾ ਠਾਹ ਕੋਈ ਨਾ ਕੋਈ ਇਲਜ਼ਾਮ ਲਾ ਕੇ ਚੱਲ ਦੂਜੀ ਪਾਰਟੀ 'ਚ।
ਹਾਂ
ਮਤਲਬ ਲੋਕਾਂ ਨੂੰ ਐਂ ਲੱਗਦਾ ਵੀ ਜਦੋਂ ਐਡੇ ਐਡੀਆਂ ਕੁਰਸੀਆਂ 'ਤੇ ਬੈਠੇ ਬੰਦਿਆਂ ਦਾ ਕੋਈ ਦੀਨ ਇਮਾਨ ਨਹੀਂ, ਫਿਰ ਯਾਰ ਆਪਾਂ ਇੱਕ ਜ਼ਬਾਨ ਪਿੱਛੇ ਹੈ ਨਾ ਆਪਣਾ ਸਾਰਾ ਕੁਝ ਵੇਚ ਵੱਟ ਲੈਂਦੇ ਹਾਂ। ਆਪਾਂ ਜ਼ਬਾਨ ਪਿੱਛੇ ਕਹਿੰਦੇ ਹਾਂ ਯਾਰ ਵੀ ਨਹੀਂ ਨੱਕ ਵੱਢਿਆ ਗਿਆ ਨਾ ਜੇ, ਫਿਰ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਨਹੀਂ, ਪਰ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ, ਅਤੇ ਇਹਨਾਂ ਤੋਂ ਆਪਾਂ ਹਮੇਸ਼ਾ ਛੋਟੇ ਮਹਿਸੂਸ ਕਰਦੇ ਹਾਂ।
ਹੂੰ ਹੂੰ ਬਿਲਕੁਲ।
ਸੋ ਇਹ ਦਲ ਬਦਲੀਆਂ ਮੇਰੇ ਹਿਸਾਬ ਨਾਲ ਵੀ ਸਾਡੇ ਸਮਾਜ ਨੂੰ ਖਰਾਬ ਹੀ ਕਰਨਗੀਆਂ।
ਇਹ ਕੁਛ ਮੈਂ ਕਹਿਣਾ ਪਿਛਲੇ ਦੋ ਕੁ ਟਰਮਾਂ 'ਚ ਨਾ, ਹੁਣ ਦਾ ਲਾ ਲਓ, ਉੱਨੀ ਦਾ ਲਾ ਲਓ, ਬਾਈ ਦਾ ਲਾ ਲਓ, ਇਹਦੇ ਵਿੱਚ ਜ਼ਿਆਦਾ ਨਹੀਂ ਹੋ ਰਹੀ, ਉਹ ਤੋਂ ਪਹਿਲਾਂ ਘੱਟ ਸੀ, ਹੈ ਨਾ?
ਹੂੰ ਇਹ ਤੋਂ ਪਹਿਲਾਂ ਤਾਂ ਲੋਕ ਸਭਾ ਚੋਣਾਂ ਦਾ ਹੀ ਰੁਝਾਨ ਨਹੀਂ ਸੀ ਹੁੰਦਾ ਪੰਜਾਬ 'ਚ।
ਹੂੰ
ਲੋਕ ਸਭਾ ਚੋਣਾਂ ਦੇ ਵਿੱਚ ਨਾ ਜਿਵੇਂ ਹੁਣ ਐਤਕੀ ਮੰਨ ਲਓ ਗਰਮੀ 'ਚ ਵੋਟਾਂ ਪੈਣੀਆਂ ਨੇ, ਇੰਨੀ ਗਰਮੀ 'ਚ ਜੇ ਵੋਟਾਂ ਪੈਂਦੀਆਂ ਹੁੰਦੀਆਂ ਪਹਿਲੇ ਸਮਿਆਂ 'ਚ ਤਾਂ ਵੋਟ ਪਰਸੈਂਟੇਜ ਪੰਜਾਹ ਵੀ ਨਹੀਂ ਸੀ ਹੋਇਆ ਕਰਨੀ।
ਹੂੰ ਹੂੰ
ਲੋਕਾਂ ਨੇ ਕਹਿਣਾ ਸੀ ਯਾਰ ਛੱਡੋ, ਸਾਡਾ ਇਹਦੇ ਨਾਲ ਕੀ ਲੈਣ ਦੇਣਾ।
ਹੂੰ
ਅਤੇ ਐਤਕੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਪੰਜਾਬ ਦੇ ਵਿੱਚ ਬਾਈ ਵਾਲੀਆਂ ਵੋਟਾਂ ਤੋਂ ਵੀ ਜਿਹੜੀਆਂ ਨੇ ਜ਼ਿਆਦਾ ਤਿੱਖੀਆਂ ਲੱਗ ਰਹੀਆਂ ਨੇ।
ਹੂੰ ਸਰਗਰਮ ਨੇ। ਨਹੀਂ, ਜਿਹੜੀ ਦਲ ਬਦਲੀ ਇਹ ਕਰ ਲੈਂਦੇ ਨੇ ਨਾ, ਆਪਣੇ ਵਰਗੇ ਜਿਹੜੇ ਭੋਲੇ ਭਾਲੇ ਲੋਕ ਨੇ, ਚਲੋ ਉਹ ਮਗਰ ਲੱਗ ਗਏ। ਇਹ ਸਾਰੀ ਖੇਡ ਇਹ ਪੈਸੇ ਦੀ ਹੈ ਜਾਂ ਟਿਕਟ ਦੀ ਹੈ?
ਦੇਖੋ, ਦੋਨੇ ਚੀਜ਼ਾਂ ਆ ਜਾਂਦੀਆਂ ਨੇ। ਟਿਕਟ ਮਿਲੂਗੀ ਤਾਂ ਤੁਸੀਂ ਅਹੁਦੇ ਦੀ ਲੜਾਈ ਲੜੋਗੇ, ਤਾਂ ਤੁਸੀਂ ਮੈਂਬਰ ਪਾਰਲੀਮੈਂਟ ਲਈ ਚੋਣ ਲੜੋਗੇ, ਮੈਂਬਰ ਪਾਰਲੀਮੈਂਟ ਬਣੋਗੇ ਤਾਂ ਤੁਸੀਂ ਲੋਕ ਨੁਮਾਇੰਦਗੀ ਕਰੋਗੇ, ਤਾਂ ਤੁਹਾਨੂੰ ਗਰਾਂਟਾਂ ਮਿਲਣਗੀਆਂ, ਤਾਂ ਤੁਹਾਨੂੰ ਫੰਡ ਮਿਲੂਗਾ, ਤਾਂ ਤੁਹਾਨੂੰ ਸਰਕਾਰੀ ਸਹੂਲਤ ਮਿਲੂਗੀ, ਤਾਂ ਤੁਹਾਨੂੰ ਕੋਠੀਆਂ ਮਿਲਣਗੀਆਂ, ਤਾਂ ਕਾਰਾਂ ਮਿਲਣਗੀਆਂ।
ਹੂੰ ਹੂੰ ਹੂੰ
ਗੱਲ ਉੱਥੇ ਆ ਗਈ ਨਾ। ਟਿਕਟ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਚਾਹੀਦੀ ਓ ਚਾਹੀਦੀ ਆ, ਤਾਂ ਹੀ ਪੈਸਾ ਜਿਹੜਾ ਉਹ ਛਾਪਿਆ ਜਾਊਗਾ। ਜਿੱਡਾ ਮਰਜ਼ੀ ਕੋਈ ਲੀਡਰ ਕਹੇ, ਐਮ ਐਲ ਏ ਕਹੇ ਕਿ ਮੈਂ ਮਾੜੇ ਘਰੋਂ ਆਇਆ, ਮੈਂ ਆਮ ਘਰੋਂ ਆਇਆ, ਅੱਜ ਹਰੇਕ ਬੰਦੇ ਦਾ ਜਿਹੜਾ ਮਕਾਨ ਹੈ ਨਾ, ਉਹ ਪਹਿਲਾਂ ਨਾਲੋਂ ਮੰਜ਼ਿਲ ਵਧ ਰਹੀ ਆ।
ਹੂੰ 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 ਵੱਧ ਰਹੀ ਹੈ।
ਕੋਈ ਆਮ ਆਦਮੀ ਪਾਰਟੀ ਦਾ ਕਹੀ ਜਾਵੇ ਮੈਂ ਵਿਧਾਇਕ ਬਣਿਆ, ਕੋਈ ਇਹ ਕਹੇ ਯਾਰ ਵੀ ਮੇਰੇ ਕੋਲੇ ਜਾਇਦਾਦ ਇੰਨੀ ਸੀ, ਮੇਰੀ ਜਾਇਦਾਦ ਸੱਚਮੁੱਚ ਘਟੀ ਆ, ਉਹ ਗੱਲ ਵੱਖਰੀ ਆ।
ਹੂੰ
ਤੁਸੀਂ ਜਵਾਕਾਂ ਦੇ ਨਾਂ ਕਰਾਤੀ, ਆਪਣੀ ਘਰ ਵਾਲੀ ਦੇ ਨਾਂ ਕਰਾਤੀ, ਕੁਛ ਬਾਹਰ ਖਰੀਦ ਲਿਆ ਤੇ ਇੱਧਰਲੀ ਜਾਇਦਾਦ ਕਰੋੜ ਤੋਂ ਕਹਿਤਾ ਵੀ ਹੁਣ ਅੱਸੀ ਲੱਖ ਰਹਿ ਗਈ। ਨਹੀਂ, ਸੋ ਲਾਲਚ ਤਾਂ ਸਭ ਤੋਂ ਪਹਿਲਾਂ। ਲਾਲਚ ਦੇ ਤਰੀਕੇ ਕੀ ਨੇ? ਪਹਿਲਾ ਲਾਲਚ ਟਿਕਟ ਦਾ। ਕਹਿ ਦਿੰਦੇ ਆ ਕਿ ਸਾਡੀ ਪਾਰਟੀ 'ਚ ਬੁੱਕਤ ਨਹੀਂ ਸੀ। ਹੁਣ ਬਹੁਤ ਸਾਰੇ ਲੀਡਰ ਕਹਿ ਰਹੇ ਨੇ, ਐਮਪੀ ਦੀਆਂ ਇਲੈਕਸ਼ਨਾਂ ਲੜ ਰਹੇ ਨੇ ਜਿਹੜੇ ਦਲ ਬਦਲੂ, ਸਾਡੀ ਪਾਰਟੀ 'ਚ ਤਾਂ ਜੀ ਸਾਡੀ ਹਰਾਉਣ ਨੂੰ ਫਿਰਦੇ ਸੀ।
ਹਾਂ ਬਿਲਕੁਲ।
ਉਹ ਭਾਈ ਤੇਰੇ ਹਰਾਉਣ ਨੂੰ ਫਿਰਦੇ ਸੀਗੇ ਜਾਂ ਤਾਂ ਫਿਰ ਤੇਰੇ 'ਚ ਦਮ ਨਹੀਂ।
ਹੂੰ ਹੂੰ
ਤੂੰ ਜੇ ਲੋਕਾਂ 'ਚ ਕਹਿਣਾ ਮੇਰਾ ਚੰਗਾ ਰਸੂਖ ਹੈ, ਮੈਂ ਲੋਕਾਂ 'ਚ ਆਧਾਰ ਬਣਾ ਲਿਆ, ਫਿਰ ਤੈਨੂੰ ਤੇਰੇ ਕਿਵੇਂ ਹਰਾ ਦੇਣਗੇ ਲੋਕ? ਤਾਂ ਤੈਨੂੰ ਵੋਟ ਪਾ ਦੇਣਗੇ।
ਕਿਵੇਂ ਹਰਾ ਦੇਣਗੇ?
ਬਹਾਨੇਬਾਜ਼ੀ ਇਹ ਕਹਿ ਦੇਣਾ ਕਿ ਮੇਰੀ ਪਾਰਟੀ ਦੇ ਵਿੱਚ ਤਾਂ ਪੋਲਿਟਿਕਸ, ਇੰਟਰਨਲ ਪੋਲਿਟਿਕਸ ਚੱਲਦੀ ਆ।
ਹੂੰ ਹੂੰ
ਵੋਟਾਂ ਵੇਲੇ ਕਿਉਂ ਪਤਾ ਲੱਗਿਆ ਤੈਨੂੰ?
ਹਾਂ ਬਿਲਕੁਲ, ਕਿਉਂਕਿ ਲੱਤ ਵੱਜ ਗਈ ਨਾ, ਲੱਤ ਵੱਜ ਗਈ।
ਤੂੰ ਜਦੋਂ ਅਹੁਦੇ ਤੇ ਸੀਗਾ, ਹਾਂ, ਜਦੋਂ ਜਦੋਂ ਅਹੁਦੇ ਤੇ ਸੀ ਉਦੋਂ ਕਿਉਂ ਨਹੀਂ ਪਤਾ ਲੱਗਿਆ? ਸੋ ਇਹ ਲਾਲਚ ਦੀ ਹੀ ਰਾਜਨੀਤੀ ਆ ਸਾਰੀ। ਲੋਕ ਸੇਵਾ ਵਾਲੇ ਇੱਥੇ ਬਹੁਤ ਘੱਟ ਨੇ ਅੱਜ ਦੇ ਟਾਈਮ 'ਚ, ਤਾਂ ਮੈਨੂੰ ਨਹੀਂ ਲੱਗਦਾ ਕੋਈ ਹੈਗਾ।
ਹੂੰ ਬਿਲਕੁਲ। ਜਿਹੜੇ ਹੁਣ ਮੰਨ ਲਓ ਇੱਕ ਕਾਂਗਰਸ ਦਾ ਐਮ ਐਲ ਏ ਸੀ, ਸਪੋਜ਼ ਕਰ ਲਓ ਹਨਾ, ਉਹਦੀ ਖੜਕਦੀ ਹੈ ਜੀ ਆਮ ਆਦਮੀ ਪਾਰਟੀ ਵਾਲੇ ਨਾਲ ਜਾਂ ਅਕਾਲੀ ਦਲ ਨਾਲ, ਉਹ ਚੱਕ ਚੁਕਾ ਕੇ ਆਪਣੇ ਵਰਕਰਾਂ ਤੋਂ ਅਕਾਲੀ ਦਲ ਦਾ ਬੰਦਾ ਕਟਾ ਦਿੰਦਾ, ਠੀਕ ਹੈ।
ਹੂੰ ਹਾਂ,
ਉਹ ਤੋਂ ਬਾਅਦ ਜਦੋਂ ਅਗਲੀ ਇਲੈਕਸ਼ਨ ਆਉਂਦੀ ਹੈ, ਉਹ ਕਾਂਗਰਸੀ ਨੂੰ ਟਿਕਟ ਨਹੀਂ ਮਿਲਦੀ, ਉਹ ਅਕਾਲੀ ਦਲ 'ਚ ਚਲਿਆ ਜਾਂਦਾ, ਫਿਰ ਉਹ ਬੰਦੇ ਦਾ ਕੀ ਹਾਲ ਹੁੰਦਾ?
ਮਸਲਾ ਹੀ ਸਾਰਾ ਇਹ ਹੈ ਨਾ, ਪਿੰਡਾਂ 'ਚ ਲੋਕਾਂ ਨੇ ਟੂਰਨਾਮੈਂਟ ਵੀ ਦੋ ਦੋ ਕਰਾ ਲਏ ਹਨਾ, ਟੂਰ ਅੜੀ 'ਚ, ਹਾਂ, ਪਰ ਮਸ ਫੇਰ ਲੋਕ ਫੇਰ ਨਹੀਂ ਹਟਦੇ ਯਾਰ।
ਬਸ ਦੋ ਦੋ ਕਰਾਏ, ਪਹਾੜ ਲੋਕਾਂ ਦੇ ਪਾਤੇ, ਹਟਦੇ ਨਹੀਂ, ਬਿਲਕੁਲ ਨਹੀਂ ਹਟਦੇ।
ਮੈਂ ਨਾ ਅਸਲ 'ਚ ਇਹ ਚਾਹੁੰਦਾ ਆ ਵੀ ਲੋਕਾਂ ਨੂੰ ਨਾ, ਲੋਕ ਹੁਣ ਨਾ ਤਾਂ ਲੀਡਰ ਨਾਲ ਲੜ ਸਕਦੇ ਨੇ, ਨਾ ਲੀਡਰ ਨਾਲ ਕੋਈ ਕਿਸੇ ਤਰੀਕੇ ਦਾ ਦੁਰਵਿਵਹਾਰ ਕਰ ਸਕਦੇ ਨੇ, ਜੋ ਕਿ ਗਲਤ ਆ ਨਾ, ਅਗਲੇ ਤੇ ਕਾਰਵਾਈ ਹੋ ਜਾਣੀ ਆ।
ਹੂੰ
ਤੁਸੀਂ ਵੱਧ ਤੋਂ ਵੱਧ ਉਹਨੂੰ ਸਵਾਲ ਪੁੱਛ ਲਓਗੇ, ਉਹਨੂੰ ਸਵਾਲਾਂ ਨਾਲ ਕੋਈ ਫਰਕ ਨਹੀਂ ਪੈਂਦਾ।
ਹੂੰ
ਉਹਨੇ ਐਤਕੀ ਵੋਟਾਂ ਜਿਹੜੀਆਂ ਕੋਈ ਵੀ ਵੋਟਾਂ ਨੇ, ਵੋਟਾਂ 'ਚ ਉਹਨੇ ਤੁਹਾਡੇ ਸਾਹਮਣੇ ਹੱਥ ਬੰਨ੍ਹ ਹੀ ਲੈਣੇ ਨੇ, ਉਹਨੇ ਨੀਵਾਂ ਜਿਹਾ ਹੋ ਕੇ ਲੰਘ ਹੀ ਜਾਣਾ।
ਹੱਥ ਬੰਨ ਲੈਣੇ।
ਉਹਨੇ ਕਿੜ ਕੱਢਣੀ ਹੁੰਦੀ ਆ ਬਾਅਦ 'ਚ, ਬਾਅਦ 'ਚ ਤੁਹਾਡੇ ਨਾਲ ਕਿਸੇ ਤਰੀਕੇ ਵੀ ਜਿਹੜਾ ਆ ਉਹ ਜਿਹੜਾ ਨਿਬੜ ਸਕਦਾ।
ਹੂੰ
ਸੋ ਬੈਟਰ ਇਹ ਆ ਕਿ ਤੁਸੀਂ ਨਾ ਅਗਲੇ ਨਾਲ ਉਲਝੋ, ਨਾ ਅਗਲੇ ਨਾਲ ਕੋਈ ਲੜਾਈ ਝਗੜੇ ਵਾਲਾ ਮਾਹੌਲ ਬਣਾਓ।
ਹੂੰ
ਤੁਸੀਂ ਜਿਹੜੇ ਆਪਣੇ ਆਲੇ ਦੁਆਲੇ ਦੇ ਨਾ ਘੱਟੋ ਘੱਟ ਉਹਨਾਂ ਨੂੰ ਇਹ ਸਮਝਾ ਦਿਓ ਯਾਰ ਵੀ ਆਪਣੀ ਪਾਰਟੀ ਕੋਈ ਵੀ ਆ, ਪਰ ਜਿਹੜਾ ਬੰਦਾ ਨਾ ਆਪਣੀ ਪਾਰਟੀ ਦਾ ਨਹੀਂ ਹੈਗਾ, ਉਹ ਚੰਗੀ ਆ ਚਾਹੇ ਮਾੜੀ ਆ, ਤੁਸੀਂ ਉਹਨੂੰ ਵੋਟ ਨਾ ਪਾਓ।
ਹੂੰ ਹੂੰ
ਦਲ ਬਦਲੂ ਜੇ ਐਤਕੀ ਹਾਰ ਗਏ ਨਾ ਸੰਦੀਪ, ਇਹ ਇਹਦੇ ਇਹ ਜਿਹੜਾ ਇਫੈਕਟ ਆ ਨਾ, ਇਹ ਵੱਡੇ ਪੱਧਰ ਤੇ ਪਊਗਾ।
ਹੂੰ
ਉਹਨਾਂ ਨੂੰ ਅਕਲ ਆ ਜਾਊਗੀ ਕਿ ਪਾਰਟੀ ਹਮੇਸ਼ਾ ਹਰੇਕ ਕਹਿੰਦਾ ਕਿ ਪਾਰਟੀ ਵੱਡੀ ਆ, ਪਰ ਪਾਰਟੀ ਵੱਡੀ ਨੂੰ ਤੁਸੀਂ ਇੱਜ਼ਤ ਕਿੰਨੀ ਕੁ ਦਿੰਦੇ ਹੋ?
ਹੂੰ ਕਿੰਨੀ ਕੁ?
ਤੁਸੀਂ ਤਾਂ ਜਦੋਂ ਟਿਕਟ ਨਹੀਂ ਮਿਲਣੀ ਹੈਗੀ, ਕੋਈ ਅਹੁਦਾ ਨਹੀਂ ਮਿਲਣਾ, ਤੁਸੀਂ ਤਾਂ ਠਾਹ ਦੇ ਕੇ ਦੂਜੀ ਪਾਰਟੀ 'ਚ।
ਹੁਣ ਦਲਵੀਰ ਗੋਲਡੀ ਦਾ ਆਪਾਂ ਨਾਮ ਲੈਂਦੇ ਹਾਂ। ਦਲਵੀਰ ਗੋਲਡੀ ਇਲੈਕਸ਼ਨ ਲੜਦੇ ਨੇ ਦੋ ਹਜ਼ਾਰ ਬਾਈ ਦੇ ਵਿੱਚ, ਹਾਰ ਜਾਂਦੇ ਨੇ ਸੀਐਮ ਤੋਂ ਨਾ। ਉਹ ਤੋਂ ਬਾਅਦ ਜਿਮਨੀ ਚੋਣ ਲੜਦੇ ਨੇ, ਪਝੱਤਰ ਕੁ ਹਜ਼ਾਰ ਵੋਟ ਨੀਅਰ ਅਬਾਊਟ ਉਹਨੂੰ ਪੈਂਦੀ ਹੈ, ਹਾਰ ਜਾਂਦੇ ਨੇ। ਅਤੇ ਫਿਰ ਹੁਣ ਕਾਂਗਰਸ ਨੇ ਦੇਖਿਆ ਵੀ ਉਹਨਾਂ ਦੀ ਵੋਟ ਬੈਂਕ ਘੱਟ ਸੀ, ਉੱਥੋਂ ਤਕੜਾ ਕੈਂਡੀਡੇਟ ਸੀ ਲਿਆਈਏ, ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਲਿਆਂਦਾ। ਚਲੋ ਉਹਨਾਂ ਦੀ ਹਾਈ ਕਮਾਂਡ ਦਾ ਜੋ ਵੀ ਹੈ, ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਲਿਆਂਦਾ। ਅਤੇ ਉਹ ਬੰਦਾ ਤਿੰਨ ਦਿਨ ਨਹੀਂ ਕੱਢਦਾ ਪਾਰਟੀ ਦੇ ਵਿੱਚ, ਰੁੱਸ ਕੇ ਭੱਜ ਜਾਂਦਾ। ਰੱਖਦਾ ਮਨਸ਼ਾ ਵੀ ਹਾਂ ਜੇਕਰ ਉੱਥੋਂ ਮੀਤ ਹੇਅਰ ਜਿੱਤਦਾ ਤਾਂ ਬਰਨਾਲੇ ਦੀ ਸੀਟ ਖਾਲੀ ਹੈ। ਮਤਲਬ ਜਲਦੀ ਰਾਜ ਭੋਗ ਦੀ ਸੱਤਾ ਜਿਹੜੀ ਰਾਜ ਭੋਗ ਮਾਣਨ ਨੂੰ ਚਾਹੁੰਦਾ ਨਾ।
ਜੇ ਜੇ ਇੱਕ ਗੱਲ ਦੱਸੋ ਮੈਨੂੰ, ਜੇ ਬਰਨਾਲੇ ਵਾਲੀ ਸੀਟ ਨਾ ਖਾਲੀ ਹੋਈ ਫਿਰ ਗੋਲਡੀ ਕੀ ਕਰੂਗਾ?
ਹਾਂ ਬਿਲਕੁਲ, ਗੱਲ ਇਹ ਵੀ ਹੈ, ਮਤਲਬ ਉਹ ਬਾਈਪਾਸ ਉਹ ਸੱਤਾ ਦਾ ਸੁੱਖ ਮਾਣਨ ਨੂੰ ਵੀ ਹਾਂ ਮੈਂ ਜ਼ੋਰ ਲਾਊਂਗਾ, ਅਸੀਂ ਗੋਲਡੀ ਨੂੰ ਉਹਨੂੰ ਮੀਤ ਹੇਅਰ ਨੂੰ ਜਿਤਾਵਾਂਗੇ, ਫਿਰ ਮੈਂ ਬਰਨਾਲੇ ਤੋਂ ਸੀਟ ਲੜੂੰਗਾ।
ਹਾਂ ਹਾਂ ਹਾਂ
ਚਾਹਵਾਨ ਨੇ ਕਿਉਂਕਿ ਸੀਟ ਨਹੀਂ ਮਿਲੀ, ਪਾਰਟੀ ਛੱਡਤੀ।
ਹਾਂ
ਇੱਕ ਨਹੀਂ ਹੈਗਾ, ਬਹੁਤ ਨੇ। ਹੁਣ ਬਾਈ ਦੇ ਵਿੱਚ ਜਦੋਂ ਮਿਨੀਮਮ ਪੰਜ ਤੋਂ ਸੱਤ ਸੀਟਾਂ ਆਮ ਆਦਮੀ ਪਾਰਟੀਆਂ ਪਾਰਟੀ ਦੀਆਂ ਰਹਿੰਦੀਆਂ ਸੀ ਜਿਹੜੀਆਂ ਅਨਾਉਂਸ ਕਰਨ ਤੋਂ ਐਂਡ ਤੋਂ ਉਹਨਾਂ ਨੇ ਸਾਰੇ ਬੰਦੇ ਉਹ ਦਿੱਤੇ ਸੀ। ਇੱਕ ਦਿਨ ਪਹਿਲਾਂ ਪਾਰਟੀ ਛੱਡ ਕੇ ਆ ਰਹੇ ਨੇ, ਕੋਈ ਅਕਾਲੀ ਦਲ ਦਾ, ਕੋਈ ਕਾਂਗਰਸ ਦਾ, ਉਹਨੂੰ ਟਿਕਟਾਂ ਦੇ ਦਿੱਤੀਆਂ ਨਾ।
ਹੂੰ
ਉਦੋਂ ਨਹੀਂ ਇਹਨਾਂ ਨੇ ਦੇਖਿਆ ਨਾ ਦਲ ਬਦਲੀਆਂ, ਮਤਲਬ ਸ਼ੁਰੂਆਤ ਵੀ ਮੈਨੂੰ ਲੱਗਦਾ ਇਹਨਾਂ ਨੇ ਜ਼ਿਆਦਾਤਰ ਕਰੀ ਹੈ। ਚਲੋ ਹੁਣ ਆਪਾਂ ਹੁਣ ਆਪਾਂ ਗੱਲ ਕਰਦੇ ਹਾਂ, ਚਲੋ ਚੋਣਾਂ ਦੀ, ਖਡੂਰ ਸਾਹਿਬ ਬਾਰੇ ਗੱਲ ਕਰਦੇ ਹਾਂ ਵੀ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕਰਤਾ, ਉਹਨਾਂ ਦੇ ਪਰਿਵਾਰ ਨੇ ਹੈ ਨਾ, ਵੀ ਚੋਣ ਲੜਨਗੇ।
ਬਿਲਕੁਲ ਬਿਲਕੁਲ।
ਕਿੰਨਾ ਕੁ ਇਫੈਕਟ ਪਊਗਾ ਬਾਕੀ ਪਾਰਟੀਆਂ?
ਨਹੀਂ, ਇਫੈਕਟ ਤਾਂ ਦੇਖੋ ਪਊਗਾ, ਹੈ ਨਾ, ਕਿੰਨਾ ਪਊਗਾ ਇਹ ਆਉਣ ਵਾਲੇ ਦਿਨਾਂ 'ਚ ਹੋਰ ਸਪਸ਼ਟ ਹੋਊਗਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਨਾ ਪੰਜਾਬ ਦੀ ਨੌਜਵਾਨੀ ਦੇ ਵਿੱਚ ਜਿਹੜਾ ਆ ਵੱਡਾ ਤਬਕਾ ਕਹਿ ਲਓ, ਛੋਟਾ ਕਹਿ ਲਓ, ਪਰ ਨੌਜਵਾਨੀ ਤਬਕਾ ਹੈਗਾ।
ਹੂੰ
ਅੰਮ੍ਰਿਤਪਾਲ ਦੇ ਨਾਲ ਉਹ ਲੋਕ ਜਿਹੜੇ ਆ ਉਹਨਾਂ ਦੇ ਸੈਂਟੀਮੈਂਟ ਜਿਹੜੇ ਆ ਉਹ ਜੁੜਦੇ ਨੇ।
ਹੂੰ
ਅੰਮ੍ਰਿਤਪਾਲ ਜੇਲ੍ਹ 'ਚ ਜਾਂਦਾ, ਉਸ ਤੋਂ ਬਾਅਦ ਇੱਕ ਚੀਜ਼ ਜਿਹੜੀ ਬਾਹਰ ਪ੍ਰਚਾਰੀ ਜਾਂਦੀ ਹੈ ਕਿ ਦੇਖੋ ਇੱਕ ਨੌਜਵਾਨ ਆਉਂਦਾ, ਨਸ਼ਾ ਛਡਾਉਣ ਦੀ ਮੁਹਿੰਮ ਚਲਾਉਂਦਾ ਏ, ਅੰਮ੍ਰਿਤਪਾਨ ਦਾ ਜਿਹੜਾ ਆ ਉਹ ਮੁੱਦਾ ਚੱਕਦਾ ਏ ਤੇ ਬਹੁਤ ਸਾਰੇ ਨੌਜਵਾਨਾਂ ਨੂੰ ਜੋੜਦਾ ਹੈ ਨਾ।
ਹੂੰ
ਬਹੁਤ ਸਾਰੀਆਂ ਵੀਡੀਓਜ਼ ਵੀ ਲੋਕਾਂ ਨੂੰ ਸੋਸ਼ਲ ਮੀਡੀਆ 'ਤੇ ਦੇਖਣ ਨੂੰ ਮਿਲੀਆਂ, ਤੇ ਉਹਦੇ ਉੱਤੇ ਸਰਕਾਰ ਨੇ ਦੇਸ਼ ਵਿਰੋਧੀ ਐਕਟ ਲਾ ਕੇ ਉਹਨੂੰ ਅੰਦਰ ਸੁੱਟਤਾ। ਹੁਣ ਜਦੋਂ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਉਹ ਬੰਦਾ ਅੰਦਰੋਂ ਐਲਾਨ ਕਰਦਾ ਹੈ, ਤਾਂ ਸੁਭਾਵਿਕ ਆ ਕਿ ਜਦੋਂ ਬੰਦੇ ਦੇ ਨਾਲ ਕਿਸੇ ਦੇ ਨਾਲ ਕੋਈ ਮਾੜੀ ਹੁੰਦੀ ਹੈ ਜਾਂ ਉਹਦੇ ਤੇ ਸਖਤੀ ਹੁੰਦੀ ਆ, ਫਿਰ ਲੋਕਾਂ ਦੇ ਸੈਂਟੀਮੈਂਟਸ ਵਧੇਰੇ ਜੁੜਦੇ ਨੇ। ਦੀਪ ਸਿੱਧੂ ਨਾਲ ਕੀ ਹੋਇਆ?
ਹੂੰ
ਜਦੋਂ ਦੀਪ ਸਿੱਧੂ ਜਿਉਂਦਾ ਸੀ, ਦੀਪ ਸਿੱਧੂ ਜੇ ਕੋਈ ਇਕੱਠ ਰੱਖਦਾ ਤਾਂ ਉੱਥੇ ਹਜ਼ਾਰ ਬੰਦਾ ਨਹੀਂ ਸੀ ਜੁੜਦਾ, ਇਹ ਕੌੜਾ ਸੱਚ ਹੈ।
ਬਿਲਕੁਲ।
ਪਰ ਦੀਪ ਸਿੱਧੂ ਦਾ ਜਦੋਂ ਭੋਗ ਪੈਂਦਾ ਫਤਿਹਗੜ੍ਹ ਸਾਹਿਬ, ਤਾਂ ਇੱਥੇ ਕਿੰਨੇ ਕਿੰਨੇ ਦੂਰ ਕਿਲੋਮੀਟਰ ਜਾਮ ਲੱਗ ਜਾਂਦੇ ਨੇ ਫਤਿਹਗੜ੍ਹ ਸਾਹਿਬ, ਕਿੰਨੇ ਲੋਕ ਜਿਹੜੇ ਨੇ ਉਹ ਮੱਥਾ ਵੀ ਨਹੀਂ ਟੇਕ ਸਕੇ ਦੀਪ ਸਿੱਧੂ ਦੀ ਅੰਤਿਮ ਅਰਦਾਸ ਦੇ ਵਿੱਚ।
ਹੂੰ ਹੂੰ
ਸਿੱਧੂ ਮੂਸੇਵਾਲਾ ਬਹੁਤ ਵੱਡਾ ਨਾਮ ਬਣ ਗਿਆ ਸੀਗਾ, ਸੋਸ਼ਲ ਪਲੇਟਫਾਰਮਸ ਦੇ ਉੱਤੇ ਸਿੱਧੂ ਮੂਸੇਵਾਲੇ ਦੀ ਚਰਚਾ ਸੀ, ਪਰ ਸਿੱਧੂ ਮੂਸੇਵਾਲੇ ਦੀ ਪੰਜਾਬ ਦੇ ਵਿੱਚ ਕਹਿ ਲਓ ਕਿ ਤਾਰੀਫ ਤੋਂ ਵੱਧ ਨਾ ਸਿੱਧੂ ਮੂਸੇਵਾਲੇ ਦੇ ਨੁਕਸ ਲੱਭੇ ਜਾਂਦੇ ਸੀ।
ਹੂੰ
ਮੂਸੇ ਵਾਲੇ ਦੀ ਡੈਥ ਹੁੰਦੀ ਹੈ ਉਸ ਤੋਂ ਬਾਅਦ। ਸੋ ਸੈਂਟੀਮੈਂਟਸ ਜਿਹੜੇ ਨੇ ਨਾ, ਇਮੋਸ਼ਨਲ ਸੈਂਟੀਮੈਂਟਸ, ਉਹ ਬੰਦੇ ਦੇ ਨਾਲ ਜਦੋਂ ਕੋਈ ਮਾੜੀ ਘਟਨਾ ਵਾਪਰਦੀ ਹੈ ਜਾਂ ਜਿਵੇਂ ਹੁਣ ਅੰਮ੍ਰਿਤਪਾਲ ਜੇਲ੍ਹ 'ਚ ਆ, ਉਦੋਂ ਲੋਕ ਵੱਧ ਜੁੜਦੇ ਨੇ।
ਹੂੰ
ਜਿੱਤੂਗਾ ਕਿ ਨਹੀਂ ਜਿੱਤੂਗਾ ਇਹ ਸਵਾਲ ਬਹੁਤ ਵੱਡਾ, ਕਿਉਂਕਿ ਪਿਛਲੀ ਵਾਰੀ ਵੀ ਬਹੁਤ ਵੱਡੇ ਇੱਕ ਸ਼ਹਾਦਤੀ ਪਰਿਵਾਰ ਚੋਂ ਬੀਬੀ ਖਾਲੜਾ ਖੜੇ ਸੀਗੇ, ਕਿੰਨੀ ਵੋਟ ਪਈ?
ਹੂੰ
ਬੀਬੀ ਜਗੀਰ ਕੌਰ ਉਹਨਾਂ ਤੋਂ ਵੱਧ ਵੋਟ ਲੈ ਜਾਂਦੇ ਨੇ।
ਹੂੰ
ਬੀਬੀ ਜਗੀਰ ਕੌਰ ਵੀ ਨਹੀਂ ਜਿੱਤੇ, ਬੀਬੀ ਖਾਲੜਾ ਵੀ ਨਹੀਂ ਜਿੱਤੇ, ਜਿੱਤਦਾ ਕੌਣ ਹੈ? ਕਾਂਗਰਸ।
ਪੰਥਕ ਸੀਟ ਹੈ।
ਪੰਥਕ ਸੀਟ ਕਹੀ ਜਾਂਦੀ ਹੈ, ਪਰ ਹਾਲਾਤ ਮੈਨੂੰ ਐਤਕੀ ਵੀ ਜਿਹੜੇ ਹਾਲ ਦੀ ਘੜੀ ਇਹੋ ਜਿਹੇ ਜਾਪਦੇ ਨੇ।
ਹਾਂ, ਕਹੀ ਜਾਂਦੇ, ਕਿਉਂਕਿ ਦੋ ਵਾਰੀ ਇੱਕ ਪੰਥਕ ਸੀਟ ਕਹਿੰਦੇ ਨੇ, ਦੋ ਵਾਰੀ ਕਾਂਗਰਸ ਪਿੱਛੇ ਜਿੱਤ ਚੁੱਕੀ ਉੱਥੇ ਲਗਾਤਾਰ।
ਹਾਂ, ਤੁਸੀਂ ਲੋਕਾਂ ਨੂੰ ਯਾਰ ਜਿੰਨੇ ਮਰਜ਼ੀ ਵਾਸਤੇ ਪਾ ਲਓ, ਜਿੰਨੇ ਮਰਜ਼ੀ ਲੋਕਾਂ ਨੂੰ ਤੁਸੀਂ ਧਰਮ ਦੇ ਨਾਂ ਦੇ ਉੱਤੇ ਕਹਿ ਲਓ ਵੋਟ ਪਾਉਣ, ਪਰ ਇੱਕ ਵੋਟ ਜਿਹੜੀ ਇੱਕ ਕੈਡਰ ਕਿਸੇ ਵੀ ਪਾਰਟੀ ਦਾ ਉਹ ਜੁੜਿਆ ਹੁੰਦਾ, ਕਾਂਗਰਸ ਕੋਲੇ ਕੈਡਰ ਹੈਗਾ। ਹੁਣ ਕਾਂਗਰਸ ਵਾਲੇ ਜੀਰਾ ਹਾਰ ਦੀ ਘੜੀ ਜੀਰੇ ਦੇ ਕੋਲ ਜਿਹੜੀ ਵੋਟ ਆ ਉਹ ਇੱਕ ਜਿਹੜੀ ਆ ਸੇਫ ਸਾਈਡ ਪਈ ਆ, ਜੇ ਰਾਣਾ ਗੁਰਜੀਤ ਕੋਈ ਗੇਮ ਨਹੀਂ ਪਾਉਂਦਾ ਹੈਗਾ, ਕਿਉਂਕਿ ਰਾਣਾ ਗੁਰਜੀਤ ਕੀ ਕਰੂਗਾ ਇਹ ਹਾਲੇ ਨਹੀਂ ਪਤਾ।
ਜੀਰਾ ਸਟਰੋਂਗ ਲੱਗਦਾ ਉੱਥੇ। ਭੁਗਤਦਾ। ਹਾਂ,
ਬੇਸ਼ੱਕ ਪਿਛਲੇ ਦਿਨੀ ਰਾਣਾ ਤੇ ਉਹਨਾਂ ਦਾ ਮੁੰਡਾ ਨਾਲ ਬੈਠੇ ਸੀ।
ਦੋ ਹਲਕੇ ਦੋ ਹਲਕੇ ਆਉਂਦੇ ਨੇ ਉਹਨਾਂ ਦੇ ਦੋਨਾਂ ਦੇ।
ਹਾਂ, ਇਸ ਕਰਕੇ ਰਾਣਾ ਗੁਰਜੀਤ ਨੇ ਦੱਸਣਾ ਆ ਵੀ ਭਾਈ ਜੀਰਾ ਜਿੱਤੂਗਾ ਜਾਂ ਜੀਰੇ ਨੂੰ ਕਿੰਨੀ ਵੋਟ ਪਊਗੀ, ਕਿਉਂਕਿ ਰਾਣਾ ਫੈਕਟਰ ਬਹੁਤ ਵੱਡਾ।
ਹੂੰ
ਲੋਕ ਡਿਮਾਂਡ ਕਰਦੇ ਸੀ ਰਾਣਾ ਗੁਰਜੀਤ ਦੀ ਟਿਕਟ ਦੀ, ਰਾਣੇ ਨੇ ਵੀ ਖੁੱਲ੍ਹ ਕੇ ਕਿਹਾ ਸੀ, ਪਤਾ ਨਹੀਂ ਹੁਣ ਕੀ ਸੈਟਿੰਗ ਹੋਈ ਆ ਅੰਦਰ, ਕਿਹੜੀ ਗੱਲੋਂ ਰਾਣੇ।
ਹੂੰ ਹੂੰ ਕਹਿੰਦੇ ਅਨੰਦਪੁਰ ਸਾਹਿਬ ਤੋਂ ਹੀ ਮੰਗਦਾ ਸੀ, ਕਹਿੰਦਾ ਦੋਨਾਂ ਚੋਂ ਮੈਨੂੰ ਇੱਕ ਸੀਟ ਚਾਹੀਦੀ ਹੈ।
ਹੂੰ ਮਤਲਬ ਇਹ ਗੱਲ ਆ ਵੀ ਖਡੂਰ ਸਾਹਿਬ ਦੀ ਸੀਟ ਨਾ ਐਤਕੀ ਚਰਚਾ ਪੰਜਾਬ 'ਚ ਸੰਗਰੂਰ ਤੋਂ ਬਾਅਦ ਖਡੂਰ ਸਾਹਿਬ ਦੀ ਸ਼ੁਰੂ ਹੋਈ, ਤੇ ਇਸ ਵੇਲੇ ਖਡੂਰ ਸਾਹਿਬ ਦੀ ਚਰਚਾ ਸੰਗਰੂਰ ਤੋਂ ਵੱਧ ਹੋ ਰਹੀ ਆ।
ਹੂੰ ਲੋਕ ਨਾ ਆਪ ਮੁਹਾਰੇ ਹੋ ਕੇ ਪ੍ਰਚਾਰ ਕਰ ਰਹੇ ਨੇ ਅੰਮ੍ਰਿਤਪਾਲ, ਆਪ ਮੁਹਾਰੇ ਹੋ ਕੇ ਨਾ।
ਹਾਂ, ਬਿਲਕੁਲ ਹੋ ਰਿਹਾ।
ਅਕਾਲੀ ਦਲ ਨੂੰ ਜ਼ੋਰ ਲਾਉਣਾ ਪੈ ਰਿਹਾ ਵਲਟੋਹੇ ਨੂੰ, ਤੇ ਕਾਂਗਰਸ ਨੂੰ ਜ਼ੋਰ ਲਾਉਣਾ ਪੈ ਰਿਹਾ, ਆਪ ਨੂੰ ਜ਼ੋਰ ਲਾਉਣਾ ਪੈ ਰਿਹਾ।
ਹੂੰ
ਪਰ ਜਿਹੜਾ ਉਹਨਾਂ ਦਾ ਨਾ ਤੁਸੀਂ ਸੋਸ਼ਲ ਮੀਡੀਆ ਚੈੱਕ ਕਰਿਓ, ਹਰ ਤੀਜੀ ਰੀਲ ਜਾਂ ਸਟੋਰੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਉਂਦੀ ਹੈ।
ਹਾਂ, ਉਹ ਮੈਂ ਉਹੀ ਕਹਿ ਰਿਹਾ ਨਾ ਕਿ ਹਾਲ ਦੀ ਘੜੀ ਇਹ ਆਪਾਂ ਨੂੰ ਸਿਚੁਏਸ਼ਨ ਇਹ ਲੱਗਦੀ ਆ, ਆਪਾਂ ਪਿਛੋਕੜ ਦੇਖਦੇ ਹਾਂ, ਆਪਾਂ ਪਾਸਟ ਦੇਖਦੇ ਹਾਂ, ਪਰ ਕੀ ਇਸ ਚੀਜ਼ ਤੋਂ ਲੋਕ ਜਿਹੜੇ ਆ ਉਹ ਸਿੱਖਣਗੇ ਜਾਂ ਜਿਹੜੀਆਂ ਪੰਥਕ ਧਿਰਾਂ ਉਹ ਸਿੱਖਣਗੀਆਂ ਵੀ ਯਾਰ ਆਪਾਂ ਦੋਵਾਂ ਦੀ ਲੜਾਈ 'ਚ ਕੋਈ ਤੀਜੀ ਧਿਰ ਜਿਹੜੀ ਆ ਉਹ ਫਾਇਦਾ ਲੈ ਜਾਂਦੀ ਹੈ।
ਇਹ ਹਾਂ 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 ਹਾਂ
ਵਿਰਸਾ ਸਿੰਘ ਵਲਟੋਹਾ ਇਸ ਵੇਲੇ ਉੱਥੇ ਬਹੁਤ ਕਮਜ਼ੋਰ ਹਾਲਤ ਦੇ ਵਿੱਚ ਨੇ। ਇਹ ਗੱਲ ਪਤਾ ਨਹੀਂ ਹੁਣ ਅਕਾਲੀ ਦਲ ਨੂੰ ਸਮਝ ਆਉਂਦੀ ਨਹੀਂ ਜਾਂ ਸਮਝ ਆਉਂਦੀ ਆ ਤੇ ਵਲਟੋਹੇ ਨੂੰ ਰਗੜਨ ਦੇ ਲਈ ਉੱਥੇ ਭੇਜਤਾ।
ਹਾਂ ਹੂੰ ਹੂੰ
ਵਿਰਸਾ ਸਿੰਘ ਵਲਟੋਹਾ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਤੇ ਕਾਊਂਟਰ ਕਰ ਰਿਹਾ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਚੈਲੰਜ ਕਰ ਰਿਹਾ ਨਾ, ਬਾਰ-ਬਾਰ ਆਪਣੇ ਆਪ ਨੂੰ ਇੱਕ ਆਪਣੇ ਆਪ ਨੂੰ ਵੱਡਾ ਕੌਮ ਕੌਮ ਪ੍ਰੇਮੀ ਹੋਣ ਦੀਆਂ ਜਿਹੜੀਆਂ ਉਦਾਹਰਨਾਂ ਦੇ ਰਿਹਾ।
ਡਿਬੇਟ ਦੀਆਂ ਗੱਲਾਂ ਕਰਦਾ।
ਇੱਥੋਂ ਇੱਕ ਚੀਜ਼ ਸਮਝਦੇ ਤੁਸੀਂ, ਵਿਰਸਾ ਸਿੰਘ ਵਲਟੋਹਾ ਨਾ ਲਾਲਜੀਤ ਭੁੱਲਰ ਬਾਰੇ ਬੋਲ ਰਿਹਾ, ਵਲਟੋਹਾ ਨਾ ਜੀਰੇ ਬਾਰੇ ਬੋਲ ਰਿਹਾ, ਵਲਟੋਹਾ ਬੋਲ ਕਿਹਦੇ ਵਾਸਤੇ ਰਿਹਾ?
ਹੂੰ ਹੂੰ ਹੂੰ
ਸਿਰਫ ਅੰਮ੍ਰਿਤਪਾਲ ਦੇ ਖਿਲਾਫ ਬੋਲ ਰਿਹਾ। ਹੁਣ ਇਹਦੇ ਪਿੱਛੇ ਵੀ ਕੀ ਤਿਆਰੀ ਚੱਲ ਰਹੀ ਆ? ਕੀ ਅੰਮ੍ਰਿਤਪਾਲ ਨੂੰ ਹਰਾਉਣ ਵਾਸਤੇ ਉਹ ਅਕਾਲੀ ਦਲ ਉੱਥੇ ਖੜਾ ਹੋਇਆ?
ਤੇ ਸਿਮਰਨਜੀਤ ਸਿੰਘ ਮਾਨ ਹੋਣੀ ਪਿੱਛੇ ਹਟ ਗਏ ਨਾ ਉਹਨਾਂ ਨੂੰ ਵੀ ਉਹ ਕਹਿੰਦੇ ਸਮਰਥਨ ਕਰਦੇ ਆ,
ਹਾਂ, ਮੈਂ ਸਿਮਰਨਜੀਤ ਮਾਨ ਉਹਨਾਂ ਨੇ ਤਾਂ ਕਹਿਤਾ ਕਿ ਅਸੀਂ ਆਪਣਾ ਬੰਦਾ ਵਾਪਸ ਲੈ ਲੈਂਦੇ ਹਾਂ ਭਾਈ।
ਕਿਤੇ ਉਹ ਵੀ ਸਿੰਪਥੀ ਨਾ ਭਾਲਦੇ ਹੁਣ ਵੀ ਸਾਨੂੰ ਹੋਰ ਪਾਸੇ ਇਹਨਾਂ ਦੀ ਵੋਟ।
ਪਊਗਾ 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 ਫਰਕ ਇਸ ਚੀਜ਼ ਦਾ।
ਰਾਜਨੀਤੀ ਹੈ, ਰਾਜਨੀਤੀ ਖੇਡ ਰਹੇ ਨੇ
ਹਾਂ, ਮਾਨ ਸਾਹਿਬ ਨੇ ਇਸ ਚੀਜ਼ ਦਾ ਫਾਇਦਾ ਲੈ ਜਾਣਾ, ਸੰਗਰੂਰ ਤੋਂ ਵੀ ਫਾਇਦਾ ਮਿਲੂਗਾ ਇਸ ਚੀਜ਼ ਦਾ ਸਿਮਰਨਜੀਤ ਮਾਨ ਨੂੰ। ਵੋਟਾਂ ਕਿੰਨੀਆਂ ਪੈਂਦੀਆਂ ਕਿੰਨੀਆਂ ਨਹੀਂ ਪੈਂਦੀਆਂ, ਉਹਦੇ 'ਚ ਅੰਮ੍ਰਿਤਪਾਲ ਵਾਲਾ ਫੈਕਟਰ ਦੀਆਂ ਵੋਟਾਂ ਜ਼ਰੂਰ ਐਡ ਹੋਈਆਂ ਹੋਣਗੀਆਂ।
ਲੋਕ। ਵਿਰੋਧੀ ਕਹਿੰਦੇ ਨੇ, ਕਹਿੰਦੇ ਸੱਤਾ 'ਚ ਫੇਲ ਹੋ ਗਏ ਸਿਮਰਨਜੀਤ ਸਿੰਘ ਮਾਨ, ਉਹਨਾਂ ਫੇਲ ਹੋਏ ਵੀ ਲੀਡਰ ਨੇ, ਕਾਮਯਾਬ ਨਹੀਂ ਹੋਏ, ਪਰ ਹਰ ਵਾਰੀ ਸੱਟ ਟਿਕਾ ਕੇ ਮਾਰਦੇ ਨੇ।
ਹੂੰ ਯਾਰ ਇੱਕ ਗੱਲ ਇੱਕ ਗੱਲ ਨਾ ਮੈਂ ਦੇਖੋ, ਆਪਾਂ ਹੁਣ ਬੈਠੇ ਆ, ਆਪਾਂ ਦਲ ਬਦਲੂਆਂ ਤੋਂ ਸ਼ੁਰੂ ਕੀਤਾ ਨਾ ਪ੍ਰੋਗਰਾਮ।
ਸੰਗਰੂਰ ਦੀ ਸੀਟ 'ਚ ਵੀ ਮਾਰੀ ਹੈ। ਹੂੰ
ਸਿਮਰਨਜੀਤ ਸਿੰਘ ਮਾਨ ਦਾ ਸਟੈਂਡ ਜਿਹੜਾ ਆ, ਉਹਦਾ ਹੈ ਮੁਕਾਬਲਾ ਪੰਜਾਬ 'ਚ ਇਸ ਵੇਲੇ ਕੋਈ?
ਹਾਂ, ਸਟੈਂਡ ਤੇ ਖੜੇ।
ਬੰਦਾ ਹਾਰਦਾ, ਬੰਦਾ ਜਿੱਤਦਾ, ਬੰਦਾ ਯਾਰ ਖੜਾ ਤਾਂ ਹੈ ਇੱਕ ਜਗ੍ਹਾ, ਹਨਾ।
ਹੂੰ ਫਿਰ ਉਹਨੂੰ ਫੇਲ ਦਾ ਕਰਾਰ ਦਿੱਤਾ ਜਾਂਦਾ।
ਹਾਂ, ਉਹ ਪਰ ਉਹਨੇ ਉਹ ਉਹ ਫੇਲ ਵਾਲਾ ਉਹ ਫੇਲ ਵਾਲਾ ਟੈਗ ਵੀ ਲਾਤਾ ਨਾ ਪਿੱਛੇ ਜੇ, ਹੁਣ ਦੁਬਾਰਾ ਜਿੱਤਿਆ ਨਹੀਂ ਜਿੱਤਿਆ ਵੱਖਰੀ ਗੱਲ।
ਸਮਝੌਤਾ ਨਹੀਂ ਕਰੇ। ਹੂੰ ਰਾਜਧਾਨੀ ਕਹਿੰਦੇ ਸੀ ਆਮ ਦੀ, ਆਪ ਦੀ, ਉਹ 'ਚ ਜਿੱਤ ਗਏ।
ਹਾਂ, ਮਤਲਬ ਬਹੁਤ ਔਖਾ ਸੰਦੀਪ ਯਾਰ।
ਟੱਕਰ ਹੁਣ ਵੀ ਬਹੁਤ ਤਕੜੀ ਹੈ।
ਤੁਹਾਨੂੰ ਪਤਾ ਹੋਵੇ ਸੰਦੀਪ ਵੀ ਐਤਕੀ ਮੈਂ ਜਿੱਤਣਾ ਨਹੀਂ ਹੈਗਾ। ਪਿਛ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦੀਆਂ ਇਲੈਕਸ਼ਨਾਂ 'ਚ ਮਾਨ ਪਾਰਟੀ ਨਾਲ ਇਹੀ ਹੁੰਦਾ ਸੀਗਾ, ਉਹਨਾਂ ਨੂੰ ਪਤਾ ਸੀ ਕਿ ਨਹੀਂ ਜਿੱਤਦੇ ਯਾਰ ਲੋਕ, ਲੋਕਾਂ ਦਾ ਇੱਕ ਵਾਰੀ ਜਿਹੜਾ ਬਿਲਕੁਲ ਹੀ ਧਿਆਨ ਨਹੀਂ ਸੀ ਜਾਂਦਾ ਅੰਮ੍ਰਿਤਸਰ ਪਾਰਟੀ ਵੱਲ, ਹਨਾ।
ਹੂੰ ਹੂੰ
ਪਰ ਉਹ ਬੰਦੇ ਫਿਰ ਵੀ ਲੜਦੇ ਸੀਗੇ, ਮਜ਼ਾਕ ਕਰਦੇ ਸੀ ਪਿੰਡਾਂ 'ਚ ਲੋਕ ਬਹੁਤ ਸਾਰੇ ਜਿਹੜੇ ਅਕਾਲੀ ਕਹਾਉਣੇ ਵਾਲੇ ਜਾਂ ਹੋਰ ਸਿਆਣੇ, ਕਹਿੰਦੇ ਯਾਰ ਇਹ ਬੰਦੇ ਵੀ ਖੜ ਜਾਂਦੇ, ਇਹਨਾਂ ਨੂੰ ਪਤਾ ਨਾਲੇ ਜ਼ਮਾਨਤ ਜ਼ਬਤ ਹੋਣੀ ਆ। ਜੇ ਉਦੋਂ ਦੇ ਖੜਦੇ ਖੜਦੇ ਆਏ ਤਾਂ ਹੀ ਅੱਜ ਮਾਨ ਜਿਹੜੇ ਬਾਈ ਦੇ ਵਿੱਚ ਇਲੈਕਸ਼ਨ ਜਿੱਤੇ ਨੇ।
ਨੌਜਵਾਨ ਤਾਂ ਬਹੁਤ ਜੁੜਿਆ ਉਹਨਾਂ ਨਾਲ, ਹੁਣ ਵੀ ਬਹੁਤ ਜੁੜਿਆ।
ਹਾਂ,
ਇੱਥੇ ਵੀ ਮੈਨੂੰ ਲੱਗਦਾ ਇੱਥੇ ਵੀ ਨਾ ਕਿਤੇ ਉਲਟ ਫੇਰ ਕਰ ਦੇਣ।
ਉਲਟ ਫੇਰ ਤਾਂ ਉਹਨਾਂ ਦਾ ਸੰਗਰੂਰ 'ਚ ਹੀ ਆਪਾਂ ਕਹਿ ਸਕਦੇ ਹਾਂ, ਹੋਰ ਕਿਸੇ ਸੀਟ ਦੇ ਉੱਤੇ।
ਸੰਗਰੂਰ 'ਚ ਕਹਿ ਰਹੇ ਆ ਕਿਉਂਕਿ ਖਹਿਰੇ ਉਹਨੀ ਕੌਨਫੀਡੈਂਸ ਹਾਈ ਚੱਕੀ ਫਿਰਦੇ ਨੇ ਨਾ।
ਹਾਂ, ਹੂੰ
ਸੁਖਪਾਲ ਸਿੰਘ ਖਹਿਰਾ ਹੋ ਗਿਆ, ਮੀਤ ਹੇਅਰ ਹੋ ਗਿਆ ਜੀ, ਕਿ ਸਾਡਾ ਤਾਂ ਮੁਕਾਬਲਾ ਹੀ ਨਹੀਂ ਕਿਸੇ ਨਾਲ।
ਖਹਿਰਾ ਸਾਹਿਬ ਕਹਿੰਦੇ ਹੱਥਾਂ ਤੇ ਵੋਟ ਗਿਣੀ ਫਿਰਦੇ ਸੀਗੇ, ਮੇਰੀ Interview ਹੁੰਦੀ ਉਹਨਾਂ ਦੇ ਨਾਲ, ਉਹ ਕਹਿੰਦੇ ਕਾਂਗਰਸ ਦੀ ਪੈਟ ਵੋਟ ਹੈ ਇੰਨੀ ਕੁ ਇੰਨੀ ਕੁ ਭੁਗਤ ਗਈ, ਢਾਈ ਕੁ ਲੱਖ ਹੋ ਗਈ, ਉਹ ਬੰਦੇ ਨੇ ਜਿੱਤ ਜਾਣਾ।
ਹੂੰ ਬਾਬਾ ਜਿੱਤ ਗਏ ਤਾਂ ਬਾਈ 'ਚ ਵੀ ਗਣਾਉਂਦੇ ਸੀ ਹੱਥਾਂ ਤੇ, ਹਨਾ, ਉਹ ਵੀ ਰਹਿ ਗਈਆਂ।
ਹਾਂ,
ਤੇ ਹੂੰ
ਕੌਨਫੀਡੈਂਸ ਵੈਸੇ ਫਰਕ ਬਹੁਤ ਪਾਉਂਦਾ। ਇਹ ਜਿਹੜੇ ਰਾਜਨੀਤੀ ਵਾਲੇ ਬੰਦੇ ਨੇ ਨਾ, ਇਹ ਇਹ ਲੋਕਾਂ ਨੂੰ ਐਂ ਜਤਾ ਦਿੰਦੇ ਨੇ ਵੀ ਸਾਨੂੰ ਤਾਂ ਯਾਰ ਸਾਰਾ ਕੁਝ ਕਲੀਅਰ ਹੈਗਾ, ਅਸੀਂ ਤਾਂ ਜਿੱਤੇ ਪਏ ਆ, ਨਾਲੇ ਅੰਦਰੋਂ ਚਾਹੇ ਰਾਤ ਨੂੰ ਨੀਂਦ ਨਾ ਆਉਂਦੀ ਹੋਵੇ।
ਹੂੰ ਬਿਲਕੁਲ, ਜਿਹੜੀ ਹਲਕੀ ਫੁਲਕੀ ਵੋਟ ਹੁੰਦੀ ਹੈ ਨਾ, ਉਹ ਕੌਨਫੀਡੈਂਸ ਦੀ ਆ ਜਾਂਦੀ ਹੈ।
ਹੂੰ
ਤੇ ਚਲੋ ਹੁਣ ਆਪਾਂ ਗੱਲ ਕਰਦੇ ਹਾਂ ਹੁਣ ਲੁਧਿਆਣਾ ਸੀਟ ਦੀ, ਹਨਾ, ਹੌਟ ਸੀਟ ਹੈ ਨਾ, ਜਿੱਥੇ ਕੋਚ ਸਾਹਿਬ ਆਪ ਆਏ ਨੇ, ਰਾਜਾ ਵੜਿੰਗ ਜੀ, ਹਨਾ, ਮੂਹਰੇ ਕਰਤਾ।
ਹੌਟ ਸੀਟ ਲੁਧਿਆਣਾ। ਹਾਂ, ਕੋਚ ਸਾਹਿਬ ਨੂੰ ਮੂਹਰੇ ਕਰਤਾ।
ਬਲੀ ਬਲੀ ਤਾਂ ਨਹੀਂ ਦੇਣੀ ਕਿਤੇ?
ਉਹ ਆਉਣਾ ਚਾਹੁੰਦੇ ਸੀ ਕਿ ਨਹੀਂ ਚਾਹੁੰਦੇ ਸੀ, ਇਹ ਤਾਂ ਉਹਨਾਂ ਦਾ ਦਿਲ ਦੱਸ ਸਕਦਾ, ਤੇ ਦਿਲ ਫੋਲਣ ਦਾ ਇਸ ਟਾਈਮ ਮੌਕਾ ਹੈ ਨਹੀਂ।
ਹੂੰ
ਜੇ ਦਿਲ ਫੋਲਤਾ ਖਲਾਰੇ ਹੋਰ ਪੈ
ਮੈਨੂੰ ਲੱਗਦਾ ਬਲੀ ਨਾ ਦੇ ਦੇਣ ਉਹਦੀ, ਸਾਰੇ ਸੀਨੀਅਰ ਲੀਡਰ ਇਕੱਠੇ ਹੋ ਕੇ।
ਉਹਨਾਂ ਨੇ। ਨਹੀਂ, ਅਸਲ 'ਚ ਹੋ ਗਈ ਕਾਂਗਰਸ ਇੰਟਰਨਲ ਪੋਲਿਟਿਕਸ ਦਾ ਸ਼ਿਕਾਰ ਆਇਆ।
ਹੂੰ
ਕਾਂਗਰਸ ਇਸ ਵਾਰੀ ਇਸ ਲੋਕ ਸਭਾ ਚੋਣਾਂ 'ਚ ਪੰਜਾਬ 'ਚ ਗਰੰਟੀ ਆ ਵੀ ਕਾਂਗਰਸ ਜਿਹੜੀ ਆ ਅੱਧੀਆਂ ਸੀਟਾਂ ਲਿਜਾ ਸਕਦੀ ਸੀ ਜੇ ਕਾਂਗਰਸ ਕਾਂਗਰਸ ਦੇ ਹਿਸਾਬ ਨਾਲ ਚੱਲਦੀ।
ਬਿਲਕੁਲ। ਚੱਲ।
ਕਾਂਗਰਸ ਨੇ ਆਪਣਾ ਆਧਾਰ ਖੁਦ ਗਵਾਇਆ।
ਹੂੰ
ਪ੍ਰਤਾਪ ਸਿੰਘ ਬਾਜਵਾ ਵਰਗੇ ਲੀਡਰ ਸਾਈਡ ਤੇ ਬੈਠ ਕੇ ਜਿਹੜਾ ਤਮਾਸ਼ਾ ਦੇਖ ਰਹੇ ਨੇ, ਉਹ ਕਾਂਗਰਸ ਦਾ ਜਲੂਸ ਕੱਢਣ ਵਾਲਾ ਹੀ ਹੈ।
ਹੂੰ ਸਹੀ ਗੱਲ ਹੈ। ਜੇ ਮੈਂ ਨਾ ਕੱਲ੍ਹ ਪਰਸੋਂ ਇੱਕ Interview ਸੁਣੀ ਰਵਨੀਤ ਸਿੰਘ ਬਿੱਟੂ ਦੀ, ਕਹਿੰਦੇ ਇਹ ਬੰਦਾ ਨਾ ਮੂੰਹ ਤੇ ਹੋਰ ਆ, ਪਿੱਠ ਤੇ ਕਹਿੰਦਾ ਇੱਕ ਨਹੀਂ, ਕਹਿੰਦਾ ਕਈ ਛੁਰੇ ਤਿਆਰ ਰੱਖਦਾ ਪ੍ਰਤਾਪ ਬਾਜਵਾ।
ਹੂੰ ਹੂੰ ਹਾਂ
ਬਿੱਟੂ ਨੇ ਇਹ ਗੱਲ ਕਹੀ ਆ, ਕਹਿੰਦਾ ਇਹ ਤਾਂ ਤੁਸੀਂ ਬਲੀ ਦੇਣ ਵਾਸਤੇ ਕਹਿੰਦਾ ਰਾਜਾ ਵੜਿੰਗ ਇੱਥੇ ਭੇਜਤਾ। ਪਰ ਇੱਕ ਗੱਲ ਹੈ, ਪੂਰੀ ਕਾਂਗਰਸ ਉੱਥੇ ਲਾਈ ਹੋਈ ਹੈ ਲੁਧਿਆਣੇ, ਪੂਰੀ ਕਾਂਗਰਸ ਹੈ।
ਹੂੰ ਲੁਧਿਆਣੇ
ਸਾਰੇ ਹਲਕਿਆਂ ਦੇ ਹਲਕਾ ਇੰਚਾਰਜ
ਕਾਂਗਰਸ ਤਾਂ ਖਿਲਰੀ ਪਈ ਹੈ ਯਾਰ।
ਜਾਂਦੇ ਨੇ, ਜਿਹੜੇ ਪ੍ਰਧਾਨ ਸਾਹਿਬ ਦੇ ਹੱਕ 'ਚ ਨੇ ਪਹੁੰਚਦੇ ਨੇ, ਜਾਣਾ ਪਊਗਾ ਨਾ।
ਨਹੀਂ, ਉੱਥੇ ਵਾਲੇ ਆਸ਼ੂ ਆਸ਼ੂ ਹੋਣੀ ਨਹੀਂ ਗੁੱਸੇ ਹੈਗੇ, ਉਹਨਾਂ ਦੀ ਨਾਰਾਜ਼ਗੀ ਹੈਗੀ, ਉਹ ਵੀ ਕਹਿੰਦੇ ਸੀ ਆਪਣੀ ਘਰ ਵਾਲੀ ਵਾਸਤੇ ਟਿਕਟ ਮੰਗ ਰਹੇ ਨੇ।
ਫਿਰ ਲੱਤਾਂ ਤਾਂ ਉਹਨਾਂ ਨੇ ਵੱਢਣੀਆਂ ਨੇ ਨਾ
ਹਾਂ,
ਸੀਟ, ਫਿਰ ਕਹਿੰਦੇ ਨਹੀਂ ਥੱਲਣੀ ਲੱਤਾਂ ਤੋੜ ਰਹੇ ਨੇ। ਜੇ ਬਾਈ ਚਾਂਸ ਤੁਸੀਂ ਕਿਹਾ ਵੀ ਅੱਧ ਤੋਂ ਵੱਧ ਸੀਟਾਂ ਲੈ ਕੇ ਜਾਂਦੀ ਹੈ ਕਾਂਗਰਸ, ਅੱਧ ਲੈ ਕੇ ਜਾਂਦੀ ਹੈ, ਤਾਂ ਰਾਜਾ ਵੜਿੰਗ ਦਾ ਕੱਦ ਉੱਚਾ ਹੋ ਜੂ ਕਾਂਗਰਸ ਦੇ ਵਿੱਚ ਨਾ, ਜੇ ਆਪ ਹਾਰ ਗਿਆ।
ਪਰ ਜੇ ਰਾਜਾ ਆਪਣੀ ਸੀਟ ਹਾਰਦਾ।
ਹਾਂ, ਇਹ ਤਾਂ ਹੀ ਤਾਂ ਹੀ ਮੈਨੂੰ ਲੱਗਦਾ ਚੱਕ ਥੱਲ ਕਰਕੇ ਕਰਿਆ ਕੰਮ।
ਵੈਸੇ ਵੜਿੰਗ ਸਾਹਿਬ ਕਹਿ ਸਕਦੇ ਸੀ ਕਿ ਮੈਂ ਇਲੈਕਸ਼ਨ ਜੇ ਮੈਨੂੰ ਬਠਿੰਡੇ ਤੋਂ ਤੁਹਾਨੂੰ ਨਹੀਂ ਸੂਟੇਬਲ ਲੱਗਿਆ ਤਾਂ ਮੈਨੂੰ ਕਿਤੋਂ ਨਾ ਲੜਾਓ, ਮੈਂ ਸਾਰਾ ਪੰਜਾਬ ਦੇਖਦਾ।
ਹੂੰ ਹੂੰ
ਪਤਾ ਨਹੀਂ ਤਾਂ ਹੁਣ ਵੀ ਉਹਨਾਂ ਨੂੰ ਵੀ ਲੱਗਿਆ ਹੈ ਨਾ ਵੀ ਪਤਾ ਨਹੀਂ ਤਾਂ ਵੀ ਜੇ ਮੈਂ ਇਹ ਲੋਕ ਸਭਾ ਜਿੱਤ ਗਿਆ ਤਾਂ ਫਿਰ ਤਾਂ ਮੇਰੀ ਸਤਾਈ ਵਾਲੀ ਕੁਰਸੀ ਜਿਹੜੀ ਉਹ ਪੱਕੀ ਐਨ ਫਿੱਟ ਆ।
ਕਹਿੰਦਾ ਸੀਐਮ ਬਣਨਾ ਮੈਂ।
ਹਾਂ, ਉਹ ਕਹਿੰਦੇ ਮੇਰੇ ਲਿਖਿਆ ਹੋਇਆ ਮੈਂ ਬਣਨਾ, ਇੱਕ ਦਿਨ ਬਣੇ ਜਾਣਾ। ਹੁਣ ਤੁਸੀਂ ਦੇਖੋ ਬੀਬਾ ਅੰਮ੍ਰਿਤਾ ਵੜਿੰਗ ਵੀ ਲੁਧਿਆਣੇ ਪਹੁੰਚ ਗਏ, ਕਹਿੰਦੇ ਹੁਣ ਤਾਂ ਅਸੀਂ ਇੱਥੇ ਡੇਰੇ ਲਾਵਾਂਗੇ।
ਹੂੰ ਹੂੰ
ਜਿਨ੍ਹਾਂ ਲੋਕਾਂ ਨੇ ਇਹਨਾਂ ਪਿੱਛੇ ਲੱਗ ਕੇ ਉੱਨੀ ਵਾਲੇ ਇਲੈਕਸ਼ਨ 'ਚ ਬਠਿੰਡੇ 'ਚ ਬਾਦਲਾਂ ਨਾਲ ਮੱਥਾ ਲਾ ਲਿਆ, ਬਾਦਲਾਂ ਦੇ ਨਾਲ ਕਹਿ ਲਓ ਕਿ ਗਰਾਰੀ ਫਸਾ ਲਈ, ਪਿੰਡਾਂ 'ਚ ਧੜੇਬੰਦੀ 'ਚ ਜਿਹੜੇ ਨਿੱਠ ਕੇ ਸਾਹਮਣੇ ਆ ਗਏ, ਬਾਦਲਾਂ ਦਾ ਉੱਥੇ ਗੜ੍ਹ ਮੰਨਿਆ ਜਾਂਦਾ।
ਹੂੰ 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 ਹੂੰ
ਹੁਣ ਉਹਨਾਂ ਨੇ ਤਾਂ ਪੰਗਾ ਲੈ ਲਿਆ ਇਸ ਆਸ 'ਚ ਕਿ ਐਤਕੀ ਤਾਂ ਥੋੜ੍ਹੇ ਜਿਹੀ ਕਲੋਜ਼ ਫਾਈਟ 'ਚ ਹਾਰ ਗਏ, ਅਗਲੀ ਵਾਰੀ ਤਾਂ ਰਾਜਾ ਵੜਿੰਗ ਜਾਂ ਬੀਬੀ ਬੀਬਾ ਅੰਮ੍ਰਿਤ ਜਿਹੜੀ ਵੜਿੰਗ ਆ ਉਹ ਜਿੱਤ ਜਾਣਗੇ।
ਆ ਜਾਣਗੇ। ਹਾਂ,
ਪਰ ਅਗਲੇ ਤਾਂ ਹੁਣ ਕਈ ਸੌ ਕਿਲੋਮੀਟਰ ਛਾਲ ਮਾਰ ਕੇ ਇੱਧਰ ਆ ਗਏ, ਉਹਨਾਂ ਨੇ ਤਾਂ ਖਬਰ ਲੈਣ ਵੀ ਨਹੀਂ ਜਾਣਾ ਉਹਨਾਂ ਦੀ ਜੇ ਕੱਲ੍ਹ ਨੂੰ ਕੋਈ ਬਿਮਾਰ ਠਮਾਰ ਹੁੰਦਾ ਉਹਨਾਂ ਪਰਿਵਾਰਾਂ 'ਚ।
ਹੂੰ ਸਹੀ ਗੱਲ ਹੈ।
ਇਸ ਕਰਕੇ ਰਾਜਨੀਤੀ ਸਮਝਣੀ ਬਹੁਤ ਜ਼ਰੂਰੀ ਆ।
ਹਾਂ,
ਰਾਜਨੀਤੀ 'ਚ ਕਦੇ ਵੀ ਯਾਰ ਜੇ ਤੁਹਾਨੂੰ ਤੁਸੀਂ ਪਤਾ ਨਾ ਤੁਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹੋ, ਤੁਸੀਂ ਕਿਸੇ ਦਾ ਮਾੜਾ ਨਹੀਂ ਕਰਨਾ, ਤੁਸੀਂ ਦੋ ਨੰਬਰ ਦਾ ਕੰਮ ਨਹੀਂ ਕਰਨਾ। ਮੈਂ ਤਾਂ ਇਹੀ ਕਹੂੰਗਾ ਵੀ ਲੋਕਾਂ ਨੂੰ ਕਿਸੇ ਦੀ ਖੁੱਲ੍ਹ ਕੇ ਸਪੋਰਟ ਹੀ ਨਹੀਂ ਕਰਨੀ ਚਾਹੀਦੀ।
ਬਿਲਕੁਲ।
ਆਪਣੇ ਘਰੇ ਬੈਠੋ, ਜਿਹੜਾ ਆਉਂਦਾ ਹਾਂਜੀ ਜੀ ਆਇਆਂ ਨੂੰ, ਚਾਹ ਪੀਣੀ ਆ, ਪਾਣੀ ਪੀਣੀ ਆ, ਵੋਟ ਪਾ ਦਿਆਂਗੇ।
ਬਾਈ ਚ ਜਿਵੇਂ ਹੋਇਆ, ਆਪ ਨੂੰ ਜਿਵੇਂ ਭੁਗਤੀ ਆ, ਆਹੀ ਚੀਜ਼ ਨਾਲ ਭੁਗਤੀ ਆ,
ਹਾਂ, ਪਰ ਬਾਹਰ ਤਾਂ ਬਾਅਦ ਚ ਨਿਕਲ ਆਏ ਨਾ, ਤਾਂ ਤੇ ਖੜੇ ਖੜੇ ਕਰ ਕਰਕੇ ਦੱਸਦੇ ਨਾ ਅਸੀਂ ਵੀ ਪਾਈ, ਅਸੀਂ ਵੀ ਪਾਈ, ਅਸੀਂ ਜਿਤਾਇਆ ਫਲਾਣਾ, ਪਰ ਪਹਿਲਾਂ ਡਰਦੇ ਡਰਦੇ ਪਾਈ ਸੀ।
ਬਾਅਦ ਚ ਆ ਗਏ। ਤੇ ਲੱਗਦਾ ਉਹੀ ਕਹਿ ਰਹੇ ਵੀ ਲੱਗਦਾ ਵੀ ਕਿਤੇ ਵੀ ਬਿੱਟੂ ਨੂੰ ਟੱਕਰ ਦੇਣਗੇ।
ਨਹੀਂ, ਬਿੱਟੂ ਦਾ ਕੀ ਹਾਲ ਆ? ਬਿੱਟੂ ਦਾ ਕੀ ਹਾਲ ਹੈ?
ਅਸੀਂ ਸਾਡੀ ਟੀਮ ਸਰਵੇ ਸਰਵੇ ਕਰਨ ਗਈ, ਜੋ ਸਾਡਾ ਜੋ ਸਾਡੀ ਟੀਮ ਗਈ ਨਾ, ਸਾਨੂੰ ਜੋ ਲੱਗਦਾ, ਚਲੋ ਲੋਕਾਂ ਦਾ ਫਤਵਾ ਬਾਅਦ ਦਾ, ਸ਼ਹਿਰ ਦੇ ਵਿੱਚ ਰਵਨੀਤ ਬਿੱਟੂ ਸਟਰੋਂਗ ਹੈ ਲੁਧਿਆਣੇ ਦੇ ਵਿੱਚ, ਪਿੰਡਾਂ ਦੇ ਵਿੱਚ ਸਾਰੇ ਬਰਾਬਰ ਨੇ।
ਹਾਂ ਹੂੰ ਨਹੀਂ, ਪਿੰਡਾਂ 'ਚ ਵੀ ਹਾਂ।
ਬਿੱਟੂ ਬਿੱਟੂ ਡਾਊਨ ਹੈ, ਬਾਕੀ ਬਰਾਬਰ ਨੇ।
ਅਸਲ 'ਚ ਗੱਲ ਇਹ ਹੈ ਨਾ, ਹੁਣ ਕੋਈ ਵੀ ਵਿਧਾਨ ਸਭਾ ਕੰਸਟੀਚੁਐਂਸੀ ਆ, ਹੁਣ ਉੱਥੇ ਕਿਸੇ ਵੀ ਪਾਰਟੀ ਦਾ ਐਮ ਐਲ ਏ ਲੈਵਲ ਦਾ ਜਿਹੜਾ ਬੰਦਾ ਆ ਉਹਦਾ ਆਪਣਾ ਵਕਾਰ ਦਾਅ 'ਤੇ ਲੱਗਿਆ ਹੋਇਆ ਗਾਂਹ ਵਾਸਤੇ ਹੈ ਨਾ। ਹੁਣ ਦਾਖਾਂ ਸੀਟ ਆ ਹੈ ਨਾ ਮਨਪ੍ਰੀਤ ਅਯਾਲੀ ਵਾਲੀ, ਉੱਥੇ ਪੂਰੀ ਨੈਕ ਟੂ ਨੈਕ ਇਹ ਆ ਵੀ ਅਯਾਲੀ ਤੋਂ ਇਹ ਆ ਵੀ ਮੈਂ ਇੱਥੋਂ ਅਕਾਲੀ ਦਲ ਕੱਢਣਾ ਹੀ ਕੱਢਣਾ। ਮੈਂ ਉਹਨੂੰ ਵੀ ਪਤਾ ਵੀ ਕਿ ਅਕਾਲੀ ਦਲ ਦੀ ਸੀਟ ਇੱਥੋਂ ਜਿੱਤੂਗਾ ਜਾਂ ਹਾਂ, ਉਹਦੇ 'ਤੇ ਕੀ ਹੈ ਕਿ ਅਕਾਲੀ ਦਲ ਵੱਲੋਂ ਅਯਾਲੀ 'ਤੇ ਮੋਹਰ ਲੱਗ ਜੂਗੀ ਕਿ ਭਾਈ ਇਹ ਮੁਰਲੀ ਕਤਾਰ ਦਾ ਲੀਡਰ ਆ, ਇਸ ਬੰਦੇ ਨੇ ਉੱਨੀ ਦੇ ਵਿੱਚ ਵੀ ਇੱਥੋਂ ਜਿਤਾਏ ਹੈ ਨਾ, ਉਸ ਤੋਂ ਬਾਅਦ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਚੱਲਦੀ ਹਨੇਰੀ 'ਚ ਇਹ ਬੰਦਾ ਜਿੱਤਿਆ।
ਅਕਸ ਵੀ ਸਾਫ਼ ਹੋ ਇਨਸਾਨ ਦਾ। ਹੂੰ ਹੂੰ ਬਾਈ ਇਲੈਕਸ਼ਨ ਵੀ ਜਿੱਤਿਆ ਸੀ, ਜਿਮਨੀ ਚੋਣ ਵੀ ਜਿੱਤਿਆ ਸੀ ਕਾਂਗਰਸ ਦੇ ਟਾਈਮ।
ਹਾਂ, ਜਿਮਨੀ ਚੋਣ ਉਹ ਜਿੱਤੇ। ਫੇਰ ਹੁਣ ਜੇ ਉਹ ਇਹ ਇਲੈਕਸ਼ਨ ਵੀ ਜਿੱਤਦਾ, ਕਿਉਂ ਨਹੀਂ ਉਹਨੂੰ ਸੁਖਬੀਰ ਵਾਲੀ ਜਗ੍ਹਾ ਮਿਲਣੀ ਚਾਹੀਦੀ?
ਹੂੰ।
ਤੁਸੀਂ ਕਹਿੰਦੇ ਹੋ ਕਿ ਪਰਿਵਾਰਵਾਦ ਹੈ, ਪਰਿਵਾਰਵਾਦ ਹੈ, ਬਾਕੀ ਪਾਰਟੀਆਂ ਦਿੱਲੀੋਂ ਚੱਲਦੀਆਂ, ਫਿਰ ਤੁਹਾਡੀ ਵੀ ਤਾਂ ਬਠਿੰਡੇ ਤੁਹਾਡੇ ਘਰੋਂ ਹੀ ਚੱਲਦੀ ਆ।
ਤੁਹਾਡੇ ਘਰੋਂ ਚੱਲਦੀ
ਤੁਹਾਡੀ ਪਾਰਟੀ ਕਿਉਂ ਨਾ ਕਿਸੇ ਹੋਰ ਦੇ ਘਰੋਂ ਚੱਲੇ ਤੁਹਾਡੀ?
ਬਾਦਲ ਬਾਦਲ ਹਵੇਲੀ 'ਚ ਚੱਲਦੀ ਹੈ।
ਹਾਂ, ਸਾਨੂੰ ਵੀ ਯਾਰ ਮਜਬੂਰ ਹੋ ਕੇ ਇਹੀ ਕਹਿਣਾ ਪੈਂਦਾ, ਅਕਾਲੀ ਦਲ ਬਾਦਲ, ਅਕਾਲੀ ਅਕਾਲੀ ਦਲ ਬਾਦਲ ਕਹਿਣਾ ਪੈਂਦਾ।
ਹੂੰ, ਬਿਲਕੁਲ। ਬਾਦਲ ਕਹਿਣਾ ਪੈਂਦਾ।
ਕਿਉਂ ਨਾ ਇਹ ਕਿਸੇ ਹੋਰ ਦਾ ਨਾਂ ਜੋੜ ਕੇ ਉਹਦੀ ਪਛਾਣ ਦੱਸਣੀ ਪੈ ਜਾਵੇ।
ਹੂੰ, ਬਿਲਕੁਲ। ਇਹਨਾਂ ਦਾ ਨਾ ਜਿਹੜਾ ਇਹਨਾਂ ਦਾ ਇੱਕ ਤਾਂ ਮੈਨੂੰ ਇੱਕ ਸੱਚ ਹੋਰ ਆ ਗਈ ਗੱਲ ਮੇਰੇ ਯਾਦ, ਕੱਲ੍ਹ ਪਰਸੋਂ ਜੇ ਇੱਕ ਵੀਡੀਓ ਕਨਈਆ ਮਿੱਤਲ ਦੀ ਵਾਇਰਲ ਹੋਈ ਸੀਗੀ, ਹੈ ਨਾ, ਅਤੇ ਬਿੱਟੂ ਵੀ ਖੜ੍ਹਾ ਅਤੇ ਬਿੱਟੂ ਕਨਈਆ ਮਿੱਤਲ ਗਾ ਰਿਹਾ, ਬਿੱਟੂ ਅੱਗੇ ਖੜ੍ਹਾ ਨੱਚ ਰਿਹਾ ਅਤੇ ਹੈ ਨਾ ਅਤੇ ਪਿੱਛੇ ਰਾਜਾ ਵੜਿੰਗ ਸਾਹਿਬ ਦੇਖ ਰਹੇ ਨੇ ਆਲੇ ਦੁਆਲੇ, ਹੈ ਨਾ, ਝਾਕ ਰਹੇ ਨੇ, ਮੋਦੀ ਮੋਦੀ ਦੇ ਨਾਰੇ ਨਾਅਰੇ ਲੱਗ ਰਹੇ ਨੇ।
ਹੂੰ ਬਿੱਟੂ ਸਾਹਿਬ ਤਾਂ ਪੂਰੇ ਐਨ ਐਨ ਲੈਵਲ ਲੱਗੀ ਹੋਈ ਹੈ। ਮੈਨੂੰ ਐਂ ਲੱਗਦਾ ਵੀ ਰਵਨੀਤ ਬਿੱਟੂ ਤਾਂ ਜਿਵੇਂ ਉਹ ਲੋਕਾਂ ਨੂੰ ਪਹਿਲਾਂ ਮਿਲਦੇ ਗਿਲਦੇ ਰਹੇ ਆ, ਦੋ ਵਾਰ ਜਿੱਤ ਕੇ ਜਾਣਦੇ ਆ ਨਾ, ਤੇ ਉਹ ਤਾਂ ਉਹਨਾਂ ਨਾਲ ਪੂਰਾ ਆਨੰਦ ਲੈ ਰਹੇ ਨੇ ਤੇ ਵੜਿੰਗ ਸਾਹਿਬ ਪਛਾਣਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ। ਹੂੰ, ਤੋਹੀਨ ਨਹੀਂ।
ਤੋਹੀਨ ਬਹੁਤ ਵੱਡੀ ਹੈ ਯਾਰ, ਪ੍ਰਧਾਨ ਹੈ ਤੂੰ ਪਾਰਟੀ ਦਾ, ਹਨਾ?
ਹੂੰ। ਪਿੱਛੇ ਖੜਾ।
ਦੂਜੇ ਪਾਸੇ ਤੁਹਾਨੂੰ ਠੋਕਰ ਮਾਰ ਕੇ ਬੰਦਾ ਦੂਜੀ ਪਾਰਟੀ ਜਾ ਕੇ ਐਮਪੀ ਦੀ ਸੀਟ ਲੈ ਕੇ ਗਿਆ, ਉਹ ਵੀ ਪਤਾ ਨਹੀਂ ਜਿੱਤਣੀ ਆ ਕਿ ਨਹੀਂ, ਪਰ ਅਗਲੇ ਦੇ ਪਿੱਛੇ ਖੜਾ ਤੂੰ, ਹਨਾ?
ਹੂੰ। ਹੂੰ। ਹੂੰ।
ਕਿੱਡੀ ਕਿੱਡੀ ਕੁ ਵੱਡੀ ਬੁੱਕਤ ਹੈ ਤੇਰੀ, ਤੇ ਤੂੰ ਗਿੱਦੜਬਾਹਾ ਛੱਡ ਕੇ ਲੁਧਿਆਣੇ ਆਇਆ।
ਬਿਲਕੁਲ। ਹੂੰ। ਹੂੰ।
ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਨੂੰ ਧੱਕੇ ਨਾਲ ਪਾਰਟੀ ਨੇ ਭੇਜਤਾ, ਪਾਰਟੀ ਦਾ ਫੈਸਲਾ, ਫਿਰ ਤਾਂ ਲੱਖ ਲਾਹਨਤ ਆ ਪੰਜਾਬ ਦੀ ਪ੍ਰਧਾਨਗੀ ਤੇ ਵੀ ਤੁਹਾਡੀ ਕੋਈ ਗੱਲ ਹੀ ਨਹੀਂ ਸੁਣਦਾ ਹੈਗਾ ਉੱਥੇ। ਪਾਰਟੀ ਦਾ ਫੈਸਲਾ ਸਿਰ ਮੱਥੇ ਤਾਂ ਹੁੰਦਾ ਆ ਜੇ ਤੁਹਾਡੇ ਜਿਹੜੇ ਆ ਤੁਹਾਡੀ ਰਾਏ ਸਭ ਦੀ ਲਈ ਜਾਂਦੀ ਆ, ਕਿਉਂਕਿ ਦਿੱਲੀ ਬੈਠੀ ਪਾਰਟੀ ਨੂੰ ਕੀ ਸੁਪਨੇ ਆਉਂਦੇ ਨੇ ਪੰਜਾਬ 'ਚ ਕੌਣ ਸਟਰੋਂਗ ਆ?
ਹਾਂ, ਪੰਜਾਬ 'ਚ ਕੌਣ?
ਇੱਕ ਪ੍ਰਧਾਨ ਲਾ ਕੇ, ਇੰਚਾਰਜ ਲਾ ਕੇ, ਉਹ ਜਿਹਦਾ ਨੇੜਲਾ ਹੁੰਦਾ, ਜਿਹਦਾ ਕਰੀਬੀ ਹੁੰਦਾ, ਉਹਦੀਆਂ ਗੱਲਾਂ 'ਚ ਆ ਕੇ ਪੰਜਾਬ ਦੀ ਰਿਪੋਰਟ ਜਾ ਕੇ ਉੱਥੇ ਪੇਸ਼ ਕਰ ਦਿੰਦਾ। ਫਿਰ ਉੱਥੇ ਵਾਲੇ ਕਹਿੰਦੇ ਨੇ ਆਪ ਵਹਾਂ ਸੇ ਲੜੋਗੇ, ਆਪ ਯਹਾਂ ਸੇ ਲੜੋਗੇ। ਉਹ ਸਿੰਗਲਾ ਭੇਜ ਕੇ ਅਨੰਦਪੁਰ ਸਾਹਿਬ ਐ ਰਗੜ ਨੂੰ, ਹਨਾ? ਉਹ ਸੰਗਰੂਰ ਦੇ ਵਿੱਚ ਚਾਰ ਬੰਦੇ ਜਾਣਦੇ ਸੀ, ਉੱਥੇ ਕੌਣ ਜਾਣਦਾ?
ਉਹ ਕਈ ਮੈਨੂੰ ਕਹਿ ਰਹੇ ਨੇ, ਕਹਿੰਦੇ ਜੇ ਤੁਸੀਂ ਸਿੰਗਲਾ ਲਾਉਣਾ ਸੀ ਤਾਂ ਉਹਨੂੰ ਲੁਧਿਆਣੇ ਲਾ ਦਿੰਦੇ, ਹਿੰਦੂ ਚਿਹਰਾ ਸੀ, ਹੈ ਨਾ।
ਹਾਂ ਬਿਲਕੁਲ,
ਉੱਥੇ ਤੁਸੀਂ ਜੋ ਇਹਨਾਂ ਇਹਨਾਂ ਦੇ ਵਿੱਚ ਵਿਚਲੇ ਬੰਦੇ ਨੇ ਗੱਲ ਦੱਸੀ ਹੈ, ਕਹਿੰਦੇ ਉੱਥੇ ਤੁਸੀਂ ਲਾਉਂਦੇ ਆਪਣੇ ਨੂੰ ਰਾਣਾ ਗੁਰਜੀਤ ਨੂੰ, ਕਹਿੰਦੇ ਦੋਨੇ ਸੀਟਾਂ ਕੱਢਦੇ।
ਹਾਂ ਬਿਲਕੁਲ। ਪਰ ਫਿਰ ਉਹੀ ਆ ਨਾ, ਹੁਣ ਇਹ ਆਪਾਂ ਤਾਂ ਕਹਿ ਦਿੰਦੇ ਹਾਂ ਸਿਆਸਤ ਬੜੀ ਡੂੰਘੀ ਆ, ਪਰ ਜੇ ਇਹਨੂੰ ਸਮਾਰ ਕੇ ਦੇਖੀਏ ਫਿਰ ਐਂ ਲੱਗਦਾ ਯਾਰ ਇਹ ਤਾਂ ਬੇਵਕੂਫੀਆਂ ਵਾਲੀ ਚੀਜ਼ ਆ, ਹਨਾ?
ਹੂੰ। ਹੂੰ।
ਜਿੱਥੋਂ ਆਮ ਬੰਦੇ ਨੂੰ ਵੀ ਪਤਾ ਕਿ ਫਲਾਣਾ ਬੰਦਾ ਉੱਥੇ ਹਜੇ ਫਾਈਟ ਦੇ ਸਕਦਾ, ਪਰ ਸਿਸਟਮ ਨਹੀਂ ਲਾਉਂਦਾ ਹੈਗਾ ਪਾਰਟੀ ਦਾ। ਰੱਬ ਜਾਣੇ ਕੀ ਆ, ਪਰ ਰਵਨੀਤ ਬਿੱਟੂ ਇਹਨਾਂ ਦੇ ਲਈ ਬਹੁਤ ਖੁਸ਼ ਨੇ, ਨਜ਼ਾਰੇ ਲੈ ਰਿਹਾ ਰਵਨੀਤ ਬਿੱਟੂ।
ਹੂੰ।
ਰਵਨੀਤ ਬਿੱਟੂ ਦੇ ਚਿਹਰੇ ਤੇ ਇੰਨੀ ਸਮਾਈਲ ਉਹ ਕਾਂਗਰਸ 'ਚ ਰਹਿੰਦੇ ਵੀ ਨਹੀਂ ਸੀ ਦੇਖਣ ਨੂੰ ਮਿਲਦੀ।
ਹਾਂ, ਬਿਲਕੁਲ। ਮੈਨੂੰ ਲੱਗਦਾ ਕਿਤੇ ਸੀਟ ਨਾ ਕੱਢ ਜਾਣ, ਬੀਜੇਪੀ ਦੇ ਝੋਲੀ ਪਾ ਦੇਣ ਕਿਤੇ,
ਵੈਸੇ ਇੱਕ ਗੱਲ ਹੈ, ਬੀਜੇਪੀ ਨੂੰ ਵੋਟ ਤਾਂ ਪਊਗੀ ਪੰਜਾਬ 'ਚ।
ਵੋਟ ਬੈਂਕ ਵਧੂਗਾ।
ਵੋਟ ਬੀਜੇਪੀ ਨੂੰ ਜਿਤਾਉਂਦੀ ਜਾਂ ਨਹੀਂ ਜਿਤਾਉਂਦੀ ਉਹ ਅੱਡ ਗੱਲ ਆ, ਵੋ ਵੋਟ ਪਊਗੀ ਬੀਜੇਪੀ ਨੂੰ।
ਬਿਲਕੁਲ।
ਹੂੰ
ਤੇ ਸੁਖਵਿੰਦਰ, ਆਪਾਂ ਦੋ ਸੀਟਾਂ ਤੇ ਚਰਚਾ ਕਰ ਲਈ ਨਾ, ਅੱਗੇ ਵੀ ਕਰਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਨਾ। ਹੁਣ ਆਪਾਂ
ਨਾਲੇ ਨਾਲੇ ਹੋਰ ਦੋ ਚਾਰ ਦਲ ਬਦਲੀਆਂ ਹੋ ਜਾਣਗੀਆਂ ਜਦੋਂ।
ਹਾਂ ਜਦ ਨੂੰ ਹੋ ਜਾਣਗੀਆਂ ਹੋਣਗੀਆਂ। ਇੱਕ ਹੋਰ ਚਰਚਾ ਆਈ ਸੱਚ, ਆਪਾਂ ਪ੍ਰੋਗਰਾਮ ਬਾਅਦ ਚੋਂ ਖਤਮ ਕਰਦੇ, ਕਹਿੰਦੇ ਵੀ ਚਰਨਜੀਤ ਸਿੰਘ ਚੰਨੀ ਦੇ ਭਰਾ ਵੀ ਆ ਸਕਦੇ ਨੇ, ਅਫਵਾਹਾਂ ਵੀ ਨੇ ਬੀਜੇਪੀ ਦੇ ਵਿੱਚ।
ਕਿੱਥੇ ਆ ਸਕਦੇ ਆ?
ਸੁਣਨ ਚਾਹੀਏ, ਅਫਵਾਹ ਵੀ ਹੋ ਸਕਦੀ ਹੈ, ਗਲਤ ਵੀ ਹੋ ਸਕਦੀ ਹੈ, ਕਿਉਂਕਿ ਚਰਚਾਵਾਂ ਜਦ ਸ਼ੁਰੂ ਹੋ ਜਾਂਦੀਆਂ ਨੇ, ਚਰਚਾ ਉਦੋਂ ਹੀ ਸ਼ੁਰੂ ਹੁੰਦੀ ਹੈ ਜੇ ਕੋਈ ਗੱਲ ਹੁੰਦੀ ਹੈ।
ਵੈਸੇ ਜੇ ਅਫਵਾਹ ਵੀ ਹੋਈ ਨਾ, ਤੇ ਜੇ ਇਹ ਗੱਲ ਬੀਜੇਪੀ ਵਾਲਿਆਂ ਕੋਲ ਪਹੁੰਚ ਗਈ ਤਾਂ ਬੀਜੇਪੀ ਨੇ ਅਪਰੋਚ ਕਰ ਲੈਣੀ ਆ। ਬੀਜੇਪੀ ਵਾਲਿਆਂ ਦਾ ਦਿਲ ਇਸ ਮਾਮਲੇ 'ਚ ਬਹੁਤ ਵੱਡਾ। ਤੁਸੀਂ ਨਾ ਲਓ ਯਾਰ ਇੱਕ ਵਾਰੀ ਵੀ ਅਸੀਂ ਬੀਜੇਪੀ 'ਚ ਜਾਣ ਦੀ ਤਿਆਰੀ ਕਰ ਰਹੇ ਹਾਂ, ਅਗਲੇ ਅਗਲੇ ਲੈਣ ਆਉਂਦੇ ਨੇ।
ਬਹੁਤ ਵੱਡਾ ਬੈਗ ਵੀ ਵੱਡਾ ਹੁੰਦਾ, ਬੈਗ ਵੀ ਵੱਡਾ ਹੁੰਦਾ ਕਹਿੰਦੇ,
ਚਲੋ ਬੈਗ ਤਾਂ ਪਿਛਲੇ ਸਮੇਂ 'ਚ ਵੀ ਹੈ ਨਾ, ਜਿਹੜਾ ਬੰਦਾ ਬੀਜੇਪੀ 'ਚ ਗਿਆ ਉਹਦਾ ਹੌਸਲਾ ਹੀ ਵੱਧ ਗਿਆ ਬਾਅਦ 'ਚ ਜਾ ਕੇ, ਜਿੱਤਣ ਹਾਰਨ ਦਾ ਤਾਂ ਉਹਨੂੰ ਹਾਂ ਸਿਕਿਉਰਿਟੀ ਸਿਕਿਉਰਿਟੀ ਜਿਹੜੀ ਆ ਉਹਦੇ ਉਹਦਾ ਲੈਵਲ ਵੱਧ ਜਾਂਦਾ।
ਥਾਪੀਆਂ ਮਾਰਨ ਲੱਗ ਜਾਂਦੇ ਨੇ, ਮਤਲਬ ਹੀ ਨਹੀਂ। ਕਹਿੰਦੇ ਮਨਪ੍ਰੀਤ ਬਾਦਲ ਵੀ ਆ ਸਕਦੇ ਨੇ ਦੁਬਾਰਾ ਅਕਾਲੀ ਦਲ 'ਚ।
ਬਾਦਲ ਸਾਹਿਬ ਹੋ ਸਕਦਾ ਐਤਕੀ ਦੇ ਇਲੈਕਸ਼ਨ 'ਚ ਆਰਾਮ ਕਰ ਲੈਣਾ ਨਾ, ਪਿੱਛੇ ਜੇ ਥੋੜ੍ਹੇ ਢਿੱਲੇ ਹੋ ਗਏ ਸੀਗੇ ਉਹਨਾਂ ਨੂੰ।
ਹੂੰ ਹੂੰ ਸਿੱਧੂ ਵੀ ਅਲੋਪ ਹੋ ਗਏ, ਇਹ ਵੀ ਅਲੋਪ ਹੋ ਗਏ,
ਅਸਲ ਇਹੀ ਲੀਡ ਇਹੋ ਜਿਹੇ ਲੀਡਰਾਂ ਪਿੱਛੇ ਲੱਗ ਕੇ ਨਾ ਲੋਕ ਬਾਅਦ 'ਚ ਕਹਿੰਦੇ ਆ ਯਾਰ ਸੱਚੀ ਅਸੀਂ ਤਾਂ ਠੱਗੇ ਗਏ।
ਠੱਗੇ ਗਏ ਬਿਲਕੁਲ।
ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਨਾ, ਉਸ ਤੋਂ ਬਾਅਦ ਨਿਬੇੜਦੇ ਆਪਾਂ, ਕਹਿੰਦੇ ਜਿਹੜੇ ਬੰਦੇ ਸੁਖਪਾਲ ਖਹਿਰਾ ਦੇ ਮਗਰ ਲੱਗ ਕੇ ਉਹਨੂੰ ਖੁਦ ਮੁਖਤਿਆਰੀ ਵਾਲੀ ਗੱਲ ਕਰਕੇ ਆਪਣੀਆਂ ਸੀਟਾਂ ਤੋਂ ਵੀ ਜਿਹੜਾ ਜਾਂਦੇ ਰਹੇ, ਜੇ ਆਮ ਆਦਮੀ ਪਾਰਟੀ 'ਚ ਰਹਿੰਦੇ ਹੋ ਸਕਦਾ ਅਗਲੀ ਵਾਰੀ ਵਿਧਾਇਕ ਬਣ ਜਾਂਦੇ।
ਹੂੰ
ਜਦੋਂ ਖਹਿਰਾ ਸਾਹਿਬ ਨੂੰ ਮੈਂ ਇਹੀ ਗੱਲ ਪੁੱਛੀ ਤਾਂ ਉਹ ਕਹਿੰਦੇ ਭਗਵੰਤ ਨੂੰ ਕੀ ਪਤਾ ਉਹਨਾਂ ਦੀ ਕਿਸਮਤ 'ਚ ਹਾਲੇ ਕੀ ਲਿਖਿਆ। ਸੋ ਇਹ ਗੱਲ ਸਹੀ ਹੈ, ਨਾ ਉਹਨਾਂ ਨੂੰ ਪਤਾ ਕਿ ਉਹਨਾਂ ਦੀ ਕਿਸਮਤ 'ਚ ਕਿਆ ਲਿਖਿਆ ਤੇ ਨਾ ਹਾਲੇ ਸੁਖਪਾਲ ਸਿੰਘ ਖਹਿਰਾ ਨੂੰ ਪਤਾ ਹੈ ਕਿ ਉਹਨਾਂ ਦੀ ਕਿਸਮਤ 'ਚ ਕੀ ਲਿਖਿਆ, ਕੀ ਸੰਗਰੂਰ ਦੇ ਲੋਕ ਉੱਥੇ ਰਹਿਣ ਦੇਣਗੇ ਚਾਰ ਜੂਨ ਤੋਂ ਬਾਅਦ ਜਾਂ ਵਾਪਸ ਭੁਲਾਥੀ ਜਾਣਾ ਪਵੇ।
ਤੇ ਆਖਰੀ ਸਵਾਲ, ਸਵਾਲ ਤੋਂ ਬਾਅਦ ਵਾਈਂਡ ਅਪ ਵੀ ਤੁਸੀਂ ਨੇ ਕਰਨਾ ਪੋਡਕਾਸਟ, ਠੀਕ?
ਹੂੰ
ਤੇਰਾਂ ਜ਼ੀਰੋ ਵਾਲਾ ਮਸਲਾ ਹੈ ਨਾ, ਇਹ ਕਿੱਡੀ ਕੁ ਹਵਾ 'ਚ ਤੀਰ ਮਾਰ ਰਹੇ ਨੇ ਭਗਵੰਤ ਮਾਨ।
ਅਸਲ 'ਚ ਨਾ ਇੱਕ ਗੱਲ ਤਾਂ ਲੋਕਾਂ ਨੂੰ ਸਮਝ ਆ ਗਈ ਹੈ ਵੀ ਲੀਡਰ ਜੋ ਕਹਿੰਦੇ ਨੇ ਨਾ ਉਹ ਗੱਪ ਹੀ ਹੁੰਦਾ ਬਹੁਤੀ ਵਾਰੀ।
ਹੂੰ ਹੂੰ
ਸੁਖਬੀਰ ਬਾਦਲ ਨੂੰ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਧ ਟਰੋਲ ਕੀਤਾ ਗਿਆ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਸ ਤੋਂ ਬਾਅਦ ਸਰਕਾਰ ਜਾਂਦੀ ਰਹੀ ਸਤਾਰਾਂ ਤੋਂ ਬਾਅਦ। ਸੁਖਬੀਰ ਬਾਦਲ ਬਾਰੇ ਇਹ ਕਿਹਾ ਜਾਂਦਾ ਸੀ ਸੁਖਬੀਰ ਬਾਦਲ ਯਾਰ ਬਹੁਤ ਵੱਡੀਆਂ ਵੱਡੀਆਂ ਛੱਡਦਾ। ਸੁਖਬੀਰ ਬਾਦਲ ਨੇ ਉਦੋਂ ਸੜਕ ਦੀ ਗੱਲ ਕੀਤੀ ਕਿ ਅਸੀਂ ਤੁਸੀਂ ਚਾਹੇ ਬੰਬ ਚਲਾ ਲਓ ਹਨਾ, ਉਹ ਸੜਕ ਤੇ ਪੰਜਾਬ 'ਚ ਕਿਸ਼ਤੀਆਂ ਚਲਾ ਦਾਂਗੇ। ਉਹ ਬੰਦੇ ਨੇ ਫਿਰ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਐਚ ਦੇਤਾ, ਚਲੋ ਸੜਕ ਵੀ ਚੰਗੀ ਬਣ ਗਈ, ਕਿਸ਼ਤੀ ਚਲਾਤੀ, ਨਹੀਂ ਚੱਲਣ ਜੋਗੀ ਸੀਗੀ ਨਹੀਂ ਚੱਲੀ।
ਹੂੰ
ਫਿਰ ਕੈਪਟਨ ਸਾਹਿਬ ਨੇ ਚਾਰ ਹਫ਼ਤੇ ਗੁਟਕਾ ਸਾਹਿਬ ਦੀ ਸਹੁੰ ਚੁੱਕੀ, ਉਹ ਵੀ ਲੋਕਾਂ ਨੂੰ ਕਲੀਅਰ ਹੋ ਗਿਆ ਕਿ ਯਾਰ ਸਿਰਫ ਵੋਟਾਂ ਲੈਣ ਵਾਸਤੇ। ਹੁਣ ਮਾਨ ਸਾਹਿਬ ਜਿਹੜਾ ਕਹਿ ਰਹੇ ਨੇ ਨਾ ਤੇਰਾਂ ਜ਼ੀਰੋ, ਯਾਰ ਤੇਰਾਂ ਜ਼ੀਰੋ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤੇਰਾਂ ਜ਼ੀਰੋ ਜਾਂ ਤਾਂ ਫਿਰ ਨਾਲ ਦੀ ਨਾਲ ਤੁਸੀਂ ਇੱਕ ਕਮਿਟਮੈਂਟ ਦਿਓ ਨਾ ਵੀ ਜੇ ਤੇਰਾਂ ਜ਼ੀਰੋ ਨਹੀਂ ਆਉਂਦੇ ਤਾਂ ਭਗਵੰਤ ਮਾਨ ਕੁਰਸੀ ਛੱਡ ਦੂ।
ਹੂੰ
ਜੇ ਐਡਾ ਤੁਹਾਨੂੰ ਹੌਸਲਾ, ਤੁਸੀਂ ਸਿਰਫ ਇੱਕ ਹਵਾ ਬਣਾਉਣ ਵਾਸਤੇ ਝੂਠ ਨਾ ਬੋਲੋ। ਤੁਸੀਂ ਕਿਹੜਾ ਸਰਵੇ ਕਰਿਆ ਤੇਰਾਂ ਜ਼ੀਰੋ ਵਾਲਾ? ਤੇਰਾਂ ਜ਼ੀਰੋ ਦੇ ਵਿੱਚ ਤੁਹਾਡੇ ਕੋਲੇ ਉਮੀਦਵਾਰ ਤਾਂ ਆਪਣੇ ਹੈ ਨਹੀਂ ਤੇਰਾਂ, ਬਾਰ-ਬਾਰ ਜਿਹੜਾ ਸਵਾਲ ਚੁੱਕਿਆ ਜਾ
ਐਮ ਐਲ ਏ ਮੰਤਰੀ ਤਾਂ ਅੱਠ ਨੌ ਨੇ,
ਫਿਰ ਉਹ ਉਹੀ ਤਾਂ ਹੈ ਨਾ, ਤੇਰਾਂ ਜ਼ੀਰੋ ਕਰਦੇ ਕਰਦੇ ਉਧਰ ਬਾਨਵੇਂ ਦੇ ਵਿੱਚੋਂ ਛਿਆਸੀ ਨਾ ਰਹਿ ਜਿਓ, ਪਚਾਸੀ ਸਤਾਸੀ ਨਾ ਰਹਿ ਜਿਓ।
ਦੋ ਤਿੰਨ ਤਾਂ ਗਏ।
ਵਾਈ ਜੇ ਇੱਥੇ ਪਰਫਾਰਮੈਂਸ ਤੇ ਅਸਰ ਪਊਗਾ, ਬਾਈ ਇਲੈਕਸ਼ਨ ਤੇ ਵੀ ਲਾਜ਼ਮੀ ਪਊਗਾ।
ਸੋ ਚਲੋ ਦੇਖੋ, ਬਾਕੀ ਮਾਨ ਸਾਹਿਬ ਦਾ ਹੌਸਲਾ, ਹੌਸਲੇ ਨੇ ਉਹਨਾਂ ਨੂੰ ਇੱਥੇ ਤੱਕ ਲਿਆਂਦਾ ਤੇ ਇਹ ਹੌਸਲਾ ਜਿਹੜਾ ਲੋਕ ਸਭਾ ਦੇ ਵਿੱਚ ਕਿੰਨਾ ਕੁ ਉਹਨਾਂ ਨੂੰ ਬੂਰ ਪਾਉਂਦਾ ਉਹਨਾਂ ਦੀ ਪਾਰਟੀ ਨੂੰ, ਦੇਖਣਾ ਪਊਗਾ। ਸੋ ਗੱਲਬਾਤ ਜਿਹੜੀ ਆ ਅਗਲੀਆਂ ਜਿਹੜੀਆਂ ਸੀਟਾਂ ਦੇ ਉੱਤੇ ਆਉਂਦੇ ਦਿਨਾਂ 'ਚ ਕਰਾਂਗੇ। ਸੰਦੀਪ, ਨਿਬੇੜੀਏ ਫਿਰ?
ਹਾਂਜੀ ਹਾਂ, ਬਿਲਕੁਲ, ਧੰਨਵਾਦ।
ਚਲੋ, ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।